ਇਹ ਵੀ ਇੱਕ ਕਿਆਸ ਨੇ ਕਿ ਸ਼ਾਇਦ 2027 ਦੇ ਵਿੱਚ ਰਵਨੀਤ ਬਿੱਟੂ ਨੂੰ ਸੀਐਮ ਫੇਸ ਐਲਾਨ ਸਕਦੀ ਹੈ ਭਾਜਪਾ।
ਬਿੱਟੂ ਜੀ ਹੁਣ ਬੀਜੇਪੀ ਚਲੇ ਗਏ ਨਾ, ਜਦੋਂ ਉਹਨਾਂ ਨੇ ਕੈਂਡੀਡੇਟ ਬਣਨਾ ਹੈ, ਉਹਨਾਂ ਨੇ ਆਪਣੇ ਆਸ-ਪਾਸ ਦੇਖਣਾ ਹੈ ਨਾ, ਨਾ ਉੱਥੇ ਉਹਨੂੰ ਕੋਈ ਆਸ਼ੂ ਖੜਾ ਨਜ਼ਰ ਆਣਾ, ਨਾ ਡਾਬਰ ਖੜਾ ਨਜ਼ਰ ਆਣਾ, ਨਾ ਸੰਜੇ ਖੜਾ ਨਜ਼ਰ ਆਣਾ, ਨਾ ਈਸ਼ਵਰਜੋਤ ਖੜਾ ਨਜ਼ਰ ਆਣਾ। ਜਿੰਨੇ ਮਰਜ਼ੀ ਸਾਡੇ ਮੁਕਾਬਲੇ 400 ਬੰਦਾ ਆਸ-ਪਾਸ ਖੜਾ ਹੋਵੇ, ਜਦੋਂ ਦੋਸਤ ਨਹੀਂ ਨਾ ਖੜੇ ਨਜ਼ਰ ਆਉਂਦੇ ਤਾਂ ਦਿਲ ਘਟਦਾ ਹੈ, ਦਿਲ ਬਹਿੰਦਾ ਹੈ।
ਘਟੇਗਾ ਦਿਲ?
ਇਹ ਤਾਂ ਪੁੱਛਿਓ ਉਹਨਾਂ ਨੂੰ ਜਾ ਕੇ। ਪਿਆਰ ਤਾਂ ਜ਼ਰੂਰ ਕਿਸੇ ਨਾਲ ਨਿਭਾ ਆਇਆ ਉਹ, ਜਾਂ ਪਤਾ ਨਹੀਂ ਕੀ ਉਹਦੇ ਮਨ 'ਚ ਸੀਗਾ ਜਾਂ ਉਹਨੂੰ ਕੀ ਪ੍ਰਲੋਭਨ ਦਿੱਤੇ ਗਏ।
ਪਰ ਥੋੜੇ ਦਿਨ ਪਹਿਲਾਂ ਤਾਂ ਤੁਹਾਡੇ ਨਾਲ ਤਾਲੇ ਤੂਲੇ ਲਾਉਂਦੇ ਰਹੇ ਆ ਉਹ। ਬਿੱਟੂ ਹੋਰਾਂ ਨੇ ਲੈਗਸੀ ਨੂੰ ਵੀ ਦਾਗ ਲਾਇਆ, ਜਿਹੜੀ ਇੱਕ ਉਹਨਾਂ ਦੀ ਤੁਰੀ ਜਾਂਦੀ ਹੈ ਪਰਿਵਾਰ। 10 ਸਾਲ ਚ ਕਹਿੰਦੇ ਬਹੁਤ ਕੁਝ ਕੀਤਾ ਨਰਿੰਦਰ ਮੋਦੀ ਹੋਰਾਂ ਨੇ ਪੰਜਾਬ ਦੇ ਲਈ, ਤਾਂ ਇਹ ਚੀਜ਼ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਲੁਧਿਆਣਾ ਤੋਂ ਜੇ ਪਾਰਟੀ ਤੁਹਾਨੂੰ ਅੱਗੇ ਕਰਦੀ ਹੈ, ਤਿਆਰ ਹੋ?
ਮੈਂ ਤਾਂ ਪਾਰਟੀ ਤੋਂ ਕਦੀ ਭੱਜਿਆ ਹੀ ਨਹੀਂ ਸਾਂ। ਪਾਰਟੀ ਨੇ ਬਿੱਟੂ ਜੀ ਨੂੰ ਭੇਜਿਆ ਸੀਗਾ, ਅਸੀਂ ਅੱਖਾਂ ਤੇ ਰੱਖਿਆ ਉਹਨੂੰ। ਮੈਂ ਤੁਹਾਨੂੰ ਦੱਸਿਆ, ਰੈੱਡ ਕਾਰਪੇਟ ਕਿਸੇ ਨੂੰ ਮਿਲਦਾ ਨਹੀਂ, ਕੋਈ ਬਾਹਰੋਂ ਲੜਨ ਆ ਜਾਏ।
ਜਿਸ ਹਿਸਾਬ ਦੇ ਨਾਲ ਰਵਨੀਤ ਸਿੰਘ ਬਿੱਟੂ ਹੋਰੀ ਗਏ, ਬਹੁਤ ਹੋਰ ਤਰ੍ਹਾਂ ਦਾ ਸੀਗਾ।
ਇਹ ਇਹੋ ਜਿਹਾ ਡਿਸੀਜਨ ਹੈ, ਉਸ ਮੌਕੇ ਤੇ ਉਹਨੇ ਲਿੱਤਾ ਜਿਸ ਮੌਕੇ ਤੇ ਬਣਦਾ ਨਹੀਂ ਸੀ। ਪਰਿਵਾਰ 'ਚੋਂ ਕੋਈ ਬੰਦਾ ਜਾਂਦਾ ਨਾ, ਇੱਕ ਵਾਰ ਧੱਕਾ ਜ਼ਰੂਰ ਲੱਗਦਾ ਹੈ, ਫਿਰ ਪਰਿਵਾਰ ਨਾ ਦੁੱਗਣੀ ਮਿਹਨਤ ਕਰਦਾ ਹੈ। ਫਿਰ ਦੂਜੇ ਮੌਕੇ ਸ਼ੁਰੂ ਹੋ ਜਾਂਦੇ ਵੀ ਚੰਗਾ ਹੋਇਆ ਯਾਰ, ਇਹਦੇ ਪਿੱਛੇ ਸਫਾਈਆਂ ਦਿੰਦੇ ਸੀ, ਹੁਣ ਕਿਹੜਾ ਦਿੰਦਾ, ਹਾਈ ਕਮਾਂਡ ਦੇ ਦੇਵੇ ਸਹੀ, ਇਹਨੂੰ ਸਵਾਦ ਦਵਾ ਦੀ।
ਕੱਲ 2 ਵਜੇ ਤੋਂ ਪਹਿਲਾਂ ਜਜ਼ਬਾ ਇਹ ਨਹੀਂ ਸੀ ਵਰਕਰ ਦੇ?
ਜਜ਼ਬਾ ਕਿਤੇ ਨਾ ਕਿਤੇ, ਮੈਂ ਤੁਹਾਨੂੰ ਦੱਸਿਆ ਸੀ, ਵਿਚਾਰੇ ਸਫਾਈਆਂ ਦੇਣ ਤੇ ਲੱਗੇ ਹੋਏ ਸੀ। ਗਲਤੀ ਲੀਡਰ ਦੀ, ਸਫਾਈਆਂ ਵਰਕਰ ਦੇ ਰਿਹਾ ਲੋਕਾਂ 'ਚ ਖੜਾ।
ਤੁਸੀਂ ਵੀ ਇਹ ਮੰਨਦੇ ਹੋ ਕਿ ਰਵਨੀਤ ਸਿੰਘ ਬਿੱਟੂ ਦੀ ਸੀਗੀਆਂ ਗਲਤੀਆਂ?
ਹਾਂ, ਮੈਂ ਮੰਨਦਾ ਹਾਂ, ਉਹਦੇ 'ਚ ਕਮਜ਼ੋਰੀਆਂ ਸੀਗੀਆਂ, ਉਹ ਤਾਂ ਸਾਰਿਆਂ ਨੂੰ ਹੀ ਪਤਾ ਹੈ। ਦੋਸਤ ਕਿਸੇ ਨੂੰ ਕਹਿ ਲਈਏ ਨਾ, ਉਹਦੇ ਔਗਣ ਨਾ ਮੂੰਹੋਂ ਨਿਕਲਦੇ ਨੇ।
ਮਰਿਆਦਾ ਰੱਖ ਹੁਣ ਫਿਰ ਕਾਮਨ ਮੰਚ ਦੇ ਉੱਤੇ ਬਿੱਟੂ ਸਾਹਿਬ ਤੁਹਾਡੇ ਬਾਰੇ ਬੋਲਣਗੇ।
ਮੈਂ ਕਿਹਾ ਜੀ ਉਹਦਾ welcome ਹੈ, ਜੋ ਮਰਜ਼ੀ ਬੋਲੇ।
ਚੱਬੇਵਾਲ ਸਾਹਿਬ ਚਲੇ ਗਏ, ਇਧਰੋਂ ਤਾਂ ਬਿੱਟੂ ਜੀ ਚਲੇ ਗਏ, ਨਵਜੋਤ ਸਿੰਘ ਸਿੱਧੂ ਆਈਪੀਐਲ ਚਲੇ ਗਏ, ਵਰਕਰ ਦਾ ਮੋਰਲ ਤਾਂ ਨਹੀਂ ਡਾਊਨ, ਪੰਜਾਬ ਕਾਂਗਰਸ ਦਾ ਕੁਝ ਉਹ ਤਾਂ ਨਹੀਂ ਹੋ ਰਿਹਾ?
ਜਦੋਂ ਤੁਸੀਂ ਆਮ ਬੰਦਿਆਂ ਦੀ ਗੱਲ ਕਰਦੇ ਹੋ, ਇੱਕ ਕਿਰਦਾਰ ਹੋ ਜਾਂਦਾ ਹੈ, ਯਾਰ ਇਹ ਪਾਰਟੀ ਛੱਡ ਗਿਆ, ਯਾਰ ਇਹਨੂੰ ਪਾਉਣੀ ਹੈ ਵੋਟ, ਇਹ ਉਹਦਾ ਨਹੀਂ ਬਣਿਆ ਤੇ ਸਾਡਾ ਕਿੱਥੋਂ ਬਣਿਆ?
ਕੱਲ ਰਾਜਕੁਮਾਰ ਵੇਰਕਾ ਹੋਰਾਂ ਨੇ ਵੈਸੇ ਕਿਹਾ ਕਿ ਮੇਰੀ ਗਲਤੀ ਸੀ, ਉਹ ਤੋਂ ਸਿੱਖ ਲੈਣਾ ਚਾਹੀਦਾ ਸੀ ਬਿੱਟੂ ਜੀ।
ਸਿਆਣਾ ਉਹੀ ਹੁੰਦਾ ਜਿਹੜਾ ਦੂਜਿਆਂ ਦੀ ਗਲਤੀ ਤੋਂ ਸਬਕ ਲਵੇ।
ਵੈਸੇ ਰਾਜਨੀਤਿਕ ਪਾਰਟੀਆਂ ਨੂੰ ਹੁਣ ਥੋੜੇ ਜਿਹੇ ਉਹ ਸੀਕ੍ਰੇਟ ਏਜੰਟ ਵੀ ਸ਼ਾਮਲ ਕਰਨੇ ਪੈਣੇ ਨੇ ਵਿੱਚ, ਜਿਹੜਾ ਭਾਂਪਦਾ ਰਵੇ ਬੰਦਾ ਕੀ ਕਰ ਕੀ ਰਿਹਾ ਵਾ।
ਸਰ, ਆਪਾਂ ਤਾਂ ਸਿੱਧੇ ਪੱਧਰੇ ਬੰਦੇ ਆ, ਸੀਕ੍ਰੇਟ ਏਜੰਟ ਵੀ ਨਹੀਂ ਆ, ਜੋ ਹਾਂ ਮੂੰਹ ਤੇ ਹਾਂ, ਨਹੀਂ ਹਾਂ ਤੇ ਨਹੀਂ ਹਾਂ।
ਪਰ ਇਹ ਵੀ ਕਹਿੰਦੇ ਨਾ ਕਿ ਜੇ ਆਸ਼ੂ ਜੀ ਨੂੰ ਕੋਈ ਗੱਲ ਕਹਿ ਦੋ, ਉਹ ਗੁੱਸਾ ਕਰ ਜਾਂਦੇ ਆ।
ਗੁੱਸਾ ਨਹੀਂ, ਮੈਂ ਟੋਕ ਦੇਣਾ।
13 ਦੀਆਂ 13 ਸੀਟਾਂ ਤੇ ਪੂਰਾ ਜ਼ੋਰ ਲੱਗੇਗਾ ਕਾਂਗਰਸ ਦਾ, ਔਰ ਖਾਸ ਤੌਰ ਤੇ ਲੁਧਿਆਣਾ ਸੀਟ ਤੇ ਤੁਸੀਂ ਐਤਕੀ ਕਿਹਾ ਕਿ ਜੇ ਰਵਨੀਤ ਸਿੰਘ ਬਿੱਟੂ ਇੱਥੋਂ ਆ ਜਾਣ ਤਾਂ?
ਮੈਂ ਕਿਹਾ ਛੱਡ ਕੇ ਇੱਥੇ ਬੈਠਾਂਗੇ, ਸਾਰਾ ਕੁਝ ਇੱਥੇ ਹੀ ਲੜਾਂਗੇ।
ਠੋਕ ਕੇ ਜ਼ੋਰ ਲਾਉਂਗੇ?
ਪੂਰਾ।
ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਕਹਿੰਦੇ ਕਿ ਜੇਕਰ ਰਵਨੀਤ ਸਿੰਘ ਬਿੱਟੂ ਜਿੱਤੇ ਨੇ ਲੁਧਿਆਣਾ ਤੋਂ ਦੋ ਵਾਰ ਐਮਪੀ, ਤਾਂ ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੋਰਿਆਂ ਦੀ ਕਲੈਕਟਿਵ ਤੌਰ ਤੇ, ਪਰ ਤੁਸੀਂ ਬਹੁਤ ਜ਼ੋਰ ਲਾਇਆ।
ਸਾਰਿਆਂ ਦਾ। ਤੁਸੀਂ ਮਿਹਨਤ ਕਰਦੇ ਆ ਤੇ ਜਿੱਤਦੇ ਆ, ਤੇ ਉਹਨੂੰ ਵੀ ਅਹਿਸਾਸ ਹੋਣਾ ਚਾਹੀਦਾ ਵੀ ਵਰਕਰਾਂ ਨੇ ਮੇਰੇ ਪਿੱਛੇ ਮਿਹਨਤ ਕਰੀ ਤੇ ਮੈਂ ਤਾਂ ਜਿੱਤਿਆ। ਤੇ ਉਹ ਵਰਕਰ ਕਾਂਗਰਸ ਪਾਰਟੀ ਦੇ ਸੀ, ਇਹਦੇ ਪਰਸਨਲ ਨਹੀਂ ਸੀ। ਇਹਦੇ ਨਾਲ ਤੇ ਉਹ ਇਸ ਕਰਕੇ ਕਰਦੇ ਸੀਗੇ, ਮਰਹੂਮ ਸਰਦਾਰ ਬੇਅੰਤ ਸਿੰਘ ਜੀ ਨੇ ਕੁਝ ਕੁਰਬਾਨੀ ਦਿੱਤੀ ਸੀ। ਕੱਲ੍ਹ ਇੱਕੋ ਦਮ ਫੈਸਲਾ ਆਂਦਾ ਹੈ ਤਾਂ ਉਹ ਵਿਚਾਰੇ ਸਾਰੇ ਆਪਣੇ ਆਪ ਨੂੰ ਨਾ ਠੱਗਿਆ ਜਿਹਾ ਮਹਿਸੂਸ ਕਰਦੇ ਆ।
ਉਸ ਤੋਂ ਪਹਿਲਾਂ ਤਾਂ ਤੁਸੀਂ ਕਿਹਾ ਹੀ ਆ ਹਰ ਮੰਚ ਤੇ ਕਿ ਕੋਈ ਗੱਲ ਨਹੀਂ ਹੋਈ, ਬਾਅਦ ਦੇ ਵਿੱਚ ਕੋਈ ਫੋਨ ਹੋਇਆ, ਕਿਸੇ ਕਾਮਨ ਬੰਦੇ ਨੇ ਗੱਲ ਕਰਾਈ ਹੋਵੇ?
ਤੁਸੀਂ ਸਾਰੇ ਲੁਧਿਆਣੇ ਦਾ ਪੁੱਛੋ, ਜੇ ਕੋਈ ਮਨ ਮਾਰ ਕੇ ਵੀ ਕੰਪੇਨ ਕਰ ਰਿਹਾ ਸੀਗਾ, ਕੋਈ ਖੁਸ਼ੀ ਨਾਲ ਕਰ ਰਿਹਾ ਸੀ, ਉਹਨਾਂ ਨੇ ਕੰਪੇਨ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਇਹੋ ਜਿਹਾ ਡਿਸੀਜਨ ਆਉਂਦਾ ਤੇ ਲੋਕਾਂ ਨੂੰ ਐ ਲੱਗਦਾ ਵੀ ਕੋਈ ਧੋਖਾ ਕਰ ਗਿਆ ਯਾਰ ਸਾਡੇ ਨਾਲ।
ਚਰਚਾਵਾਂ ਤੁਹਾਡੇ ਬਾਰੇ ਵੀ ਬਹੁਤ ਵਾਰ ਉੱਠੀਆਂ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਜਾ ਸਕਦੇ ਨੇ। ਇੱਕ ਸਮਾਂ ਅਕਾਲੀ ਦਲ ਦਾ ਵੀ ਕਹਿੰਦੇ ਸੀਗੇ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਤੁਹਾਡੀ ਮੀਟਿੰਗ ਹੋ ਗਈ।
ਮੇਰੇ ਬਾਰੇ ਕੋਈ ਗੱਲ ਚੱਲੀ ਤਾਂ ਚਲਾਉਂਦੇ ਵੀ ਸੱਥਾਂ 'ਚ ਬੈਠ ਕੇ ਆਪੇ ਹੀ ਹੈ। ਮੈਂ ਤਾਂ ਕਿਸੇ ਨੂੰ ਨਾ ਜਵਾਬ ਦੇਣਾ, ਨਾ ਕੋਈ ਮੇਰੇ ਕੋਲ ਆਉਂਦਾ ਹੈ, ਨਾ ਹੀ ਮੈਨੂੰ ਕੋਈ ਕਹਿੰਦਾ ਹੈ ਤੇ ਨਾ ਹੀ ਮੈਂ ਕਿਸੇ ਨੂੰ ਕੁਝ ਕਹਿਣਾ ਆ। ਕਿ ਕਿਤੇ ਕੋਈ ਮਾਹੌਲ ਬਣ ਜਾਂਦਾ ਹੈ ਤਾਂ ਫਿਰ ਭਾਈ ਪੋਲਿਟਿਕਸ ਛੱਡ ਦਿਓ, ਆਪਣਾ ਇਖਲਾਕ ਨਾ ਛੱਡੋ।
ਪਰ ਤੁਸੀਂ ਇਹ ਔਨ ਕੈਮਰਾ ਸਾਡੇ ਨਾਲ ਬੈਠੇ ਕਹਿ ਰਹੇ ਹੋ, ਰਿਕਾਰਡ ਤਾਂ ਚਲੋ ਹੋ ਹੀ ਰਿਹਾ, ਤੁਸੀਂ ਕਾਂਗਰਸ ਤੋਂ ਇਲਾਵਾ ਨਹੀਂ ਜਾਓਗੇ?
ਨਹੀਂ ਨਹੀਂ, ਬਣਦਾ ਹੀ ਨਹੀਂ। ਪਾਰਟੀਆਂ ਸਾਰੀਆਂ ਬੜੀਆਂ ਪਵਿੱਤਰ ਜਿਹੀਆਂ ਹੁੰਦੀਆਂ, ਵਿੱਚ ਬੰਦੇ ਹੀ ਮਾੜੇ ਚੰਗੇ ਹੁੰਦੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹੋ ਜਿਹੇ ਹਾਲਾਤ ਬਣ ਸਕਦੇ ਆ ਵੀ ਤੁਸੀਂ ਆਉਣ ਵਾਲੇ 10 ਦਿਨਾਂ 'ਚ ਇਹ ਵੀ ਦੇਖੋ ਵੀ ਉਸ ਤੋਂ ਜ਼ਿਆਦਾ ਬੰਦੇ ਇੱਧਰ ਜੁਆਇਨ ਹੋ ਰਹੇ ਆ। ਜਿਸ ਤਰੀਕੇ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਵੀ ਉਧਰੋਂ ਕੋਈ ਨਾਰਾਜ਼ਗੀ ਹੈ ਤੇ ਇੱਧਰ ਆਂਦਾ, ਇੱਧਰੋਂ ਕੋਈ ਹੈ ਤਾਂ ਉੱਧਰ।
ਕੋਈ ਹੈ ਇਦਾਂ ਦਾ? ਇਹ ਚੱਲਣ ਵੈਸੇ ਤੁਹਾਨੂੰ ਲੱਗਦਾ ਕਿ ਬੰਦ ਹੋਣਾ ਚਾਹੀਦਾ?
ਚੱਲਣ ਬਿਲਕੁਲ ਬੰਦ ਹੋਣਾ ਚਾਹੀਦਾ।
ਤੁਸੀਂ ਪਾਵਰਲੈਸ ਦੀ ਗੱਲ ਕਹੀ ਕਿ ਪਾਵਰ ਚਾਹੀਦੀ ਹੈ, ਰਵਨੀਤ ਬਿੱਟੂ ਵਾਲੇ ਇਸ਼ੂ 'ਚ ਵੀ ਇਹ ਮੰਨ ਸਕਦੇ ਆ?
ਬਿਲਕੁਲ, ਇਹ ਤਾਂ ਕਲੈਰਿਟੀ ਹੈ ਸਾਹਿਬ। ਜਦ ਇੱਧਰ ਕੋਈ ਪ੍ਰੋਬਲਮ ਹੀ ਨਹੀਂ ਸੀ, ਇੱਧਰ ਸੰਘਰਸ਼ ਦਾ ਟਾਈਮ ਸੀ, ਉਹਨੇ ਸੰਘਰਸ਼ ਨੂੰ ਆਪਟ ਕਰਨ ਦੀ ਬਜਾਏ ਸਹੂਲੀਅਤ ਆਪਟ ਕਰੀ, ਕੰਫਰਟ ਜ਼ੋਨ ਚੁਣ ਲਿਆ, ਤੇ ਫਿਰ ਤੁਸੀਂ ਆਪ ਹੀ ਦੱਸੋ ਸਾਹਿਬ, ਉਹ ਪਾਵਰ ਨਹੀਂ ਤਾਂ ਹੋਰ ਕੀ ਹੈ?
ਜ਼ੋਨ ਚੁਣ ਲਿਆ। ਉਹ ਤਾਂ ਕਹਿੰਦੇ ਮੇਰਾ ਪਿਆਰ ਬਹੁਤ ਹੈ ਗ੍ਰਹਿ ਮੰਤਰੀ ਨਾਲ ਪਿਛਲੇ 10 ਸਾਲ ਤੇ।
ਮੇਰਾ ਅਕ੍ਰੋਸ ਪਾਰਟੀਆਂ ਰਿਸ਼ਤੇ ਨੇ, ਮੇਰੀ ਰੋਜ਼ ਗੱਲਬਾਤ ਹੁੰਦੀ ਹੈ, ਤਾਂ ਮੈਂ ਆਪਣੀ ਬੇਸਿਕ ਆਈਡੀਓਲੋਜੀ ਛੱਡ ਦਿਆਂ? ਉਹਨੂੰ ਜੇ ਉਹਦੇ ਨਾਲ ਪਿਆਰ ਸੀਗਾ ਤਾਂ ਆਪਣੇ ਰਿਸ਼ਤੇ ਨਿਭਾਈ ਤੇ ਚੱਲੇ, ਇਹ ਥੋੜੀ ਫਿਰ ਪਾਰਟੀ ਛੱਡ ਕੇ ਉਧਰ ਜਾ ਤੂੰ। ਉਹ ਵੀ ਤਿੰਨ ਪੀੜ੍ਹੀਆਂ ਦੀ ਵਿਰਾਸਤ।
ਸਿਆਣਿਆਂ ਦੇ ਕੱਢੇ ਤੱਤ ਤੇ ਜਿਹੜੀਆਂ ਕਹਾਵਤਾਂ ਨੇ ਉਹ ਅਕਸਰ ਸੱਚ ਹੋਈਆਂ ਨੇ, ਤੇ ਇੱਕ ਕਹਾਵਤ ਤੇ ਤੱਤ ਇਹ ਵੀ ਹੈ ਕਿ ਰਾਜਨੀਤੀ ਦੇ ਵਿੱਚ ਨਾ ਤਾਂ ਕੋਈ ਪੱਕਾ ਦੋਸਤ ਹੈ, ਨਾ ਦੁਸ਼ਮਣ ਹੈ ਤੇ ਨਾ ਕੋਈ ਰਿਸ਼ਤੇਦਾਰੀ ਹੁੰਦੀ ਹੈ। ਤੇ ਇਹ ਇੱਕ ਵਾਰ ਫਿਰ ਤੋਂ ਜਿਹੜੀ ਕਹਾਵਤ ਸੱਚ ਹੋਈ ਹੈ, ਰਵਨੀਤ ਸਿੰਘ ਬਿੱਟੂ ਭਾਜਪਾ ਜੁਆਇਨ ਕਰਦੇ ਨੇ, ਬਹੁਤ ਜ਼ਿਆਦਾ ਹੈਰਾਨੀ ਆਉਂਦੀ ਹੈ ਸਿਆਸੀ ਜਮਾਤ ਦੇ ਵਿੱਚ ਖਾਸ ਤੌਰ ਤੇ। ਔਰ ਭਾਜਪਾ ਜੁਆਇਨ ਕਰਨ ਤੋਂ ਬਾਅਦ ਦੋ ਇੰਟਰਵਿਊ ਸਭ ਤੋਂ ਇੰਪੋਰਟੈਂਟ ਬਣਦੀਆਂ ਨੇ, ਜਾਂ ਤਾਂ ਰਵਨੀਤ ਸਿੰਘ ਬਿੱਟੂ ਦੀ ਖਾਸ ਤੌਰ ਤੇ ਜਾਂ ਫਿਰ ਭਾਰਤ ਭੂਸ਼ਣ ਆਸ਼ੂ ਦੀ। ਆਸ਼ੂ ਜੀ ਸਾਡੇ ਨਾਲ ਨੇ। ਆਸ਼ੂ ਜੀ, welcome ਹੈ। ਤੁਹਾਡੇ ਫਿਰ ਦੋਸਤ ਚਲੇ ਗਏ ਭਾਜਪਾ ਦੇ ਵਿੱਚ?
ਉਹਦਾ ਆਪ ਦਾ ਡਿਸੀਜਨ ਹੈ, ਹੁਣ ਉਹਦੇ ਬਾਰੇ ਕੀ ਕਹਿਣਾ ਚਾਹੀਦਾ?
ਨਹੀਂ, ਪਰ ਉਹਨਾਂ ਦਾ ਜਾਂਦੇ ਆਂਦੇ ਰਹੇ ਲੋਕ, ਪਰ ਜਿਸ ਹਿਸਾਬ ਦੇ ਨਾਲ ਰਵਨੀਤ ਸਿੰਘ ਬਿੱਟੂ ਹੋਰੀ ਗਏ, ਬਹੁਤ ਹੋਰ ਤਰ੍ਹਾਂ ਦਾ ਸੀਗਾ।
ਬੇਦੀ ਸਾਹਿਬ, ਕੀ ਇਹਦੇ ਬਾਰੇ ਵਿਚਾਰ ਦਈਏ? ਜਦੋਂ ਕਹਿ ਹੀ ਲਿਆ ਕਿਸੇ ਨੂੰ ਦੋਸਤ, ਤਾਂ ਫਿਰ ਉਹਦਾ ਚੰਗਾ ਬੁਰਾ ਸਾਰਾ ਕੁਝ ਓਨ ਕਰਨਾ ਹੀ ਪੈਂਦਾ ਹੈ। ਪਰ ਇਹ ਇਹੋ ਜਿਹਾ ਡਿਸੀਜਨ ਹੈ, ਉਸ ਮੌਕੇ ਤੇ ਉਹਨੇ ਲਿੱਤਾ ਜਿਸ ਮੌਕੇ ਤੇ ਬਣਦਾ ਨਹੀਂ ਸੀ। ਕੋਈ ਇਹੋ ਜਿਹੀ ਗੱਲ ਹੋਵੇ ਨਾ ਵੀ ਜਿਵੇਂ ਸਾਡੇ ਪੰਜਾਬ ਦੇ ਵਿੱਚ ਇੱਕ ਗੱਲ ਬਣੀ ਹੋਈ ਹੈ ਵੀ ਜਿੰਨੇ ਸਿਟਿੰਗ ਐਮਪੀ ਹੈ ਨਾ, ਉਹਨਾਂ ਦੇ ਅਗੇਂਸਟ ਇੱਕ ਐਂਟੀ ਇਨਕੰਬੈਂਸੀ ਹੈ ਤੇ ਕੋਈ ਨਾ ਕੋਈ ਟਿਕਟ ਮੰਗਦਾ ਹੈ।
ਹੂੰ ਹੂੰ
ਚਾਹੇ ਅਨੰਦਪੁਰ ਸਾਹਿਬ ਤੋਂ, ਚਾਹੇ ਅੰਮ੍ਰਿਤਸਰ ਤੋਂ, ਚਾਹੇ ਹਰੇਕ ਨੂੰ ਪ੍ਰੋਬਲਮ ਹੈ ਐਮਪੀ ਨੂੰ ਸਿਟਿੰਗ, ਕਿਉਂਕਿ ਲੋਕਲ ਉੱਥੇ ਦੇ ਹਲਕਾ ਇੰਚਾਰਜ, ਕਿਤੇ ਸੀਐਮ ਹੈ, ਕਿਤੇ ਮੰਤਰੀ ਨੇ। ਇੱਥੇ 9 ਦੇ 9 ਬੰਦੇ ਇਹਦੀ ਸਪੋਰਟ 'ਚ, ਕਿਸੇ ਨੇ ਟਿਕਟ ਨਹੀਂ ਮੰਗੀ ਇਹਦੇ ਅਗੇਂਸਟ। ਸਿੰਗਲ ਨਾਮ। ਬੰਦੇ ਨੂੰ ਪ੍ਰੋਬਲਮ ਹੋਵੇ ਨਾ ਜੀ, ਮੈਨੂੰ ਇਗਨੋਰ ਕੀਤਾ ਜਾ ਰਿਹਾ ਪਾਰਟੀ ਟਿਕਟ ਕੱਟੀ ਜਾ ਰਹੀ ਹੈ ਤਾਂ ਜਾ ਰਿਹਾ।
ਟਿਕਟ ਕੱਟੀ ਜਾ ਰਹੀ ਹੈ।
ਸੀਨੀਅਰਿਟੀ ਐਸਟੈਬਲਿਸ਼ ਹੋ ਗਈ। ਪਾਰਟੀ ਨੇ ਉਹਦੇ ਤੇ ਇਨਵੈਸਟ ਕੀਤਾ ਹੋਇਆ, ਉਹਨੂੰ ਇੱਥੇ ਤਾਈਂ ਗਰੋ ਕਰਿਆ। ਉਦੋਂ ਗਰੋ ਕਰਿਆ ਜਦੋਂ ਕੁਝ ਵੀ ਨਹੀਂ ਸੀ, ਲਿਆ ਕੇ ਪੰਜਾਬ ਪ੍ਰਧਾਨ ਬਣਾਇਆ। ਫਿਰ ਉਸ ਤੋਂ ਬਾਅਦ ਐਮਪੀ ਔਰ ਲਗਾਤਾਰ ਤਿੰਨ ਵਾਰ ਅਲੱਗ-ਅਲੱਗ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ, ਦੋ ਵਾਰ ਲੁਧਿਆਣੇ ਤੋਂ। ਤੇ ਤੁਸੀਂ ਵਰਕਰ ਦੇਖ ਲਓ, ਇੰਨੇ ਐਡਵਰਸ ਸਿਚੁਏਸ਼ਨਸ 'ਚ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਰ 10 ਸਾਲ ਬੰਦਾ ਕੋਈ ਐਮਪੀ ਰਿਹਾ ਹੋਵੇ, ਐਂਟੀ ਇਨਕੰਬੈਂਸੀ ਹੋ ਜਾਂਦੀ ਹੈ। ਲੋਕ ਥੋੜਾ ਜਿਹਾ ਉਲਟ ਬੋਲਣਾ ਸ਼ੁਰੂ ਕਰ ਹੀ ਦਿੰਦੇ ਆ। ਉਹਨਾਂ ਹਾਲਾਤਾਂ ਦੇ ਵਿੱਚ ਵਰਕਰਾਂ ਨੇ ਪਿਛਲੇ ਡੇਢ ਮਹੀਨੇ ਤੋਂ ਇਹਦੀ ਕੈਂਪੇਨ ਸਟਾਰਟ ਕਰ ਰੱਖੀ ਹੈ, ਇਹਦੇ ਪਿਆਰ ਨੂੰ ਹੀ ਨਾ। ਅਸੀਂ ਛੋਟੇ ਭਾਈਆਂ ਵਾਂਗੂ, ਜਿਵੇਂ ਡਾਬਰ ਸਾਹਿਬ, ਪਾਂਡੇ
ਕਿਉਂਕਿ ਤੁਸੀਂ ਅਨੰਦਪੁਰ ਸਾਹਿਬ ਵਾਲਾ ਜਦੋਂ ਉਸ ਇਲੈਕਸ਼ਨ ਨੂੰ ਛੱਡ ਦਈਏ ਤਾਂ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਕਹਿੰਦੇ ਕਿ ਜੇਕਰ ਰਵਨੀਤ ਸਿੰਘ ਬਿੱਟੂ ਜਿੱਤੇ ਨੇ ਲੁਧਿਆਣਾ ਤੋਂ ਦੋ ਵਾਰ ਐਮਪੀ, ਤਾਂ ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੋਰਿਆਂ ਦੀ ਵੱਡਾ, ਚਲੋ ਐਫਰਟ ਸਾਰਿਆਂ ਦਾ, ਪਰ ਕਲੈਕਟਿਵ ਤੌਰ ਤੇ ਪਰ ਤੁਸੀਂ ਬਹੁਤ ਜ਼ੋਰ ਲਾਇਆ।
ਸਾਰਿਆਂ ਦਾ ਟੀਮ ਐਫਰਟ ਹੁੰਦਾ ਹੈ। ਤੁਸੀਂ ਮੈਨੂੰ ਨੇਕਨਾਮੀ ਦਿੰਦੇ ਹੋ, ਤੁਹਾਡਾ ਧੰਨਵਾਦ ਹੈ, ਪਰ ਇਹ ਟੀਮ ਐਫਰਟ ਹੁੰਦਾ, ਸਾਰੇ ਹੀ ਮਿਹਨਤ ਕਰਦੇ ਆ ਤੇ ਜਿੱਤਦੇ ਆ, ਤੇ ਉਹਨੂੰ ਵੀ ਅਹਿਸਾਸ ਹੋਣਾ ਚਾਹੀਦਾ ਵੀ ਵਰਕਰਾਂ ਨੇ ਮੇਰੇ ਪਿੱਛੇ ਮਿਹਨਤ ਕਰੀ ਤੇ ਮੈਂ ਤਾਂ ਜਿੱਤਿਆ। ਔਰ ਸਭ ਤੋਂ ਵੱਡੀ ਕੰਟਰੀਬਿਊਸ਼ਨ ਵੀ ਉਹਨੂੰ ਟਿਕਟ ਮਿਲੀ ਸੀ, ਉਹਦੇ ਕੋਲ ਸਿੰਬਲ ਪੰਜਾ ਸੀਗਾ।
ਹੂੰ ਹੂੰ
ਤੇ ਉਹ ਵਰਕਰ ਕਾਂਗਰਸ ਪਾਰਟੀ ਦੇ ਸੀ, ਇਹਦੇ ਪਰਸਨਲ ਨਹੀਂ ਸੀਗੇ। ਇਹਦੇ ਨਾਲ ਤੇ ਉਹ ਇਸ ਕਰਕੇ ਕਰਦੇ ਸੀਗੇ ਵੀ ਇਹ ਦਾਦਾ ਜੀ ਨੇ ਇਹਨਾਂ ਦੇ ਨੇ, ਮਰਹੂਮ ਸਰਦਾਰ ਬੇਅੰਤ ਸਿੰਘ ਜੀ ਨੇ ਕੁਝ ਕੁਰਬਾਨੀ ਦਿੱਤੀ ਸੀਗੀ। ਤੇ ਲੁਧਿਆਣੇ ਸ਼ਹਿਰ ਨਾਲ ਰਿਲੇਟਡ ਸੀਗੇ, ਉਹ ਉਹਨੂੰ ਐਕਨੋਲੇਜ ਕਰਦੇ ਸੀਗੇ ਤੇ ਉਹਨਾਂ ਨੂੰ ਦੋ ਵਾਰ ਲਗਾਤਾਰ ਜਿਤਾਇਆ। ਅੱਜ ਉਹ ਵਰਕਰ ਡੇਢ ਡੇਢ ਮਹੀਨੇ ਤੋਂ ਇਹਦੇ ਲਈ ਦੁਬਾਰਾ ਸਾਰੀਆਂ ਆਪਣੀਆਂ ਹਾਂ, ਸਾਰੀਆਂ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਇਹਦੇ ਲਈ ਸ਼ਿਕਵੇ ਸ਼ਿਕਾਇਤਾਂ ਸੀਗੀਆਂ, ਉਹਨੂੰ ਪਿੱਛੇ ਛੱਡ ਕੇ ਮਿਹਨਤ ਕਰਨੀ ਸ਼ੁਰੂ ਕਰਤੇ।
ਸ਼ੁਰੂ ਹੋ ਚੁੱਕਾ ਸੀ।
ਤਾਂ ਕੱਲ ਇੱਕੋ ਦਮ ਫੈਸਲਾ ਆਂਦਾ ਹੈ ਤਾਂ ਉਹ ਵਿਚਾਰੇ ਸਾਰੇ ਆਪਣੇ ਆਪ ਨੂੰ ਨਾ ਠੱਗਿਆ ਜਿਹਾ ਮਹਿਸੂਸ ਕਰਦੇ ਆ।
ਵੈਸੇ ਉਸ ਤੋਂ ਪਹਿਲਾਂ ਤਾਂ ਤੁਸੀਂ ਕਿਹਾ ਹੀ ਆ ਹਰ ਮੰਚ ਤੇ ਕਿ ਕੋਈ ਗੱਲ ਨਹੀਂ ਹੋਈ, ਬਾਅਦ ਦੇ ਵਿੱਚ ਕੋਈ ਫੋਨ ਹੋਇਆ, ਕਿਸੇ ਕਾਮਨ ਬੰਦੇ ਨੇ ਗੱਲ ਕਰਾਈ ਹੋਵੇ?
ਹੁਣ ਵੀ ਨਹੀਂ, ਹੁਣ ਤਾਂ ਹੀ ਨਹੀਂ ਕੋਈ ਗੱਲ ਹੋਈ।
ਕੋਈ ਫੋਨ ਨਹੀਂ ਆਇਆ ਨਾ?
ਮੈਂ ਤਾਂ ਤੁਹਾਨੂੰ ਦੱਸਿਆ ਵੀ ਜਦੋਂ ਇਨਕਲੂਡਿੰਗ ਮੀ, ਜੇ ਤੁਸੀਂ ਸਾਰੇ ਲੁਧਿਆਣੇ ਦਾ ਪੁੱਛੋ ਤਾਂ ਵੀ ਜੇ ਕੋਈ ਮਨ ਮਾਰ ਕੇ ਵੀ ਕੰਪੇਨ ਕਰ ਰਿਹਾ ਸੀਗਾ, ਕੋਈ ਖੁਸ਼ੀ ਨਾਲ ਕਰ ਰਿਹਾ ਸੀ, ਉਹਨਾਂ ਨੇ ਕੰਪੇਨ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਇਹੋ ਜਿਹਾ ਡਿਸੀਜਨ ਆਉਂਦਾ ਤੇ ਲੋਕਾਂ ਨੂੰ ਐ ਲੱਗਦਾ ਵੀ ਕੋਈ ਧੋਖਾ ਕਰ ਗਿਆ ਯਾਰ ਸਾਡੇ ਨਾਲ, ਪਰਸਨਲ ਜਿਹਾ ਧੋਖਾ ਹੋ ਗਿਆ।
ਹੂੰ ਹੂੰ ਤੇ ਫਰਾਡ ਮਹਿਸੂਸ ਕਰਦੇ ਆ ਲੋਕ।
2 ਘੰਟੇ ਦੇ ਸ਼ੌਕ ਤੋਂ ਬਾਅਦ ਜਦੋਂ ਨਿਕਲਦੇ ਆ ਤਾਂ ਉਹ ਰੋਹ ਹੈ ਹੁਣ ਇਸ ਤੇ।
ਹੂੰ ਹੂੰ
ਇਸ ਵੇਲੇ ਇੱਕ ਜਜ਼ਬਾ ਆ ਵਰਕਰ ਦੇ ਅੰਦਰ, ਯਾਰ ਤੂੰ ਕੀਤਾ ਫਿਰ ਆਸ ਯਾਰ, ਫਿਰ ਤੈਨੂੰ ਦੱਸੀ।
ਜੀਪੀ ਸਾਹਿਬ ਚਲੇ ਗਏ, ਚੱਬੇਵਾਲ ਸਾਹਿਬ ਚਲੇ ਗਏ, ਇਧਰੋਂ ਤਾਂ ਬਿੱਟੂ ਜੀ ਚਲੇ ਗਏ, ਨਵਜੋਤ ਸਿੰਘ ਸਿੱਧੂ ਆਈਪੀਐਲ ਚਲੇ ਗਏ, ਵਰਕਰ ਦਾ ਮੋਰਲ ਤਾਂ ਨਹੀਂ ਡਾਊਨ ਪੰਜਾਬ ਕਾਂਗਰਸ ਦਾ ਕੁਝ ਉਹ ਤਾਂ ਨਹੀਂ ਹੋ ਰਿਹਾ?
ਤੁਸੀਂ ਦੇਖੋ ਵੀ ਇਸ ਵੇਲੇ ਇਸ ਤਰੀਕੇ ਦੇ ਹਾਲਾਤ ਪੰਜਾਬ ਵਿੱਚ ਬਣ ਗਏ ਬਈ ਕਾਂਗਰਸ ਪਾਰਟੀ ਦਾ ਵਰਕਰ ਜਦੋਂ ਕੋਈ ਇਹੋ ਜਿਹਾ ਲੀਡਰ ਜਾਂਦਾ ਹੈ ਨਾ, ਉਸ ਤੋਂ ਬਾਅਦ ਚੜ੍ਹ ਚੜ੍ਹ ਕੇ ਆਉਂਦਾ। ਇਹੀ ਚੱਬੇਵਾਲ 'ਚ ਹੋ ਰਿਹਾ, ਇਹੀ ਫਤਿਹਗੜ੍ਹ ਸਾਹਿਬ 'ਚ ਹੋ ਰਿਹਾ।
ਹੂੰ ਹੂੰ
ਜਦੋਂ ਤੁਸੀਂ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ ਨਾ, ਫਿਰ ਉੱਥੇ ਉਹੀ ਵਰਕਰ ਬੈਠੇ ਆਮ ਜਦੋਂ ਵੋਟਰਾਂ ਨਾਲ ਸੋਚਦਾ ਆ, ਕੋਈ ਗੱਲ ਕਰਦਾ ਆ, ਅਗਲੇ ਕਹਿੰਦੇ ਵੀ ਹਾਂ ਫਤਿਹਗੜ੍ਹ ਸਾਹਿਬ ਦੀ ਲੈ ਲਓ ਬਈ ਯਾਰ ਐਤਕੀ ਜੀ ਡਾਕਟਰ ਅਮਰ ਸਿੰਘ ਹੁਣਾਂ ਨੂੰ ਨਹੀਂ ਕਰਨਾ, ਤਾਂ ਕਹਿੰਦੇ ਫਿਰ ਕਿਹਨੂੰ ਪਾਉਣੀ ਹੈ ਵੋਟ? ਜਦੋਂ ਨਾਮ ਲੈਂਦੇ ਆ ਵੀ ਜੀਪੀ ਨੂੰ ਪਾ ਦਿਓ, ਫਿਰ ਕਹਿੰਦੇ ਇਹਨੂੰ ਤਾਂ ਅਮਰ ਸਿੰਘ ਚੰਗਾ ਯਾਰ।
ਹੂੰ ਹੂੰ ਹੂੰ
ਜਦੋਂ ਤੁਸੀਂ ਆਮ ਬੰਦਿਆਂ ਦੀ ਗੱਲ ਕਰਦੇ ਹੋ, ਇੱਕ ਕਿਰਦਾਰ ਹੋ ਜਾਂਦਾ ਹੈ, ਯਾਰ ਇਹ ਪਾਰਟੀ ਛੱਡ ਗਿਆ ਯਾਰ, ਇਹਨੂੰ ਪਾਉਣੀ ਹੈ ਵੋਟ, ਇਹ ਉਹਦਾ ਨਹੀਂ ਬਣਿਆ ਤੇ ਸਾਡਾ ਕਿੱਥੋਂ ਬਣਿਆ? ਜਦੋਂ ਵੋਟ ਪਾਉਣੀ ਹੈ, ਜਦੋਂ ਉਹਨੇ ਕੋਈ ਵੋਟ ਦੀ ਆਪਣੇ ਕੈਂਡੀਡੇਟ ਦੀ ਚੋਇਸ ਆਣੀ ਹੈ, ਕੰਪੈਰੀਜ਼ਨ ਆਉਂਦਾ ਹੈ।
ਅੱਛਾ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਆਪਾਂ, ਗੱਲ ਕਰ ਲਈਏ ਭਾਜਪਾ ਦੀ ਗੱਲ ਕਰ ਲਈਏ, ਕਾਂਗਰਸ ਕਾਂਗਰਸ ਹੋਈ ਪਈ। ਆਪਾਂ ਲੁਧਿਆਣੇ ਵਾਲੇ ਤੁਹਾਡੇ ਐਮਐਲਏ ਦੇਖ ਲਈਏ, ਹੁਣ ਤਾਂ ਚਲੋ ਐਮਪੀ ਵੀ ਸੁੱਖ ਨਾਲ, ਚਲੋ ਪ੍ਰਨੀਤ ਕੌਰ ਜੀ ਤਾਂ ਇੱਕ ਤਰ੍ਹਾਂ ਦੇ ਨਾਲ ਉਧਰ ਹੀ ਸੀਗੇ, ਪਰ ਫਿਰ ਵੀ ਜੇ ਲਾ ਲਓ, ਇਹਦਾ ਫਾਇਦਾ ਹੋਣਾ ਕਾਂਗਰਸ ਨੂੰ ਪੰਜਾਬ ਵਾਲੀ, ਖਾਸ ਤੌਰ ਤੇ ਪੰਜਾਬ ਕਾਂਗਰਸ ਨੂੰ, ਕਿ ਸੋਚਦੇ ਹੋ ਇਹਦਾ ਨੁਕਸਾਨ ਆ ਜਾਂ ਫਾਇਦਾ ਇਹਨੂੰ ਕਿਵੇਂ?
ਇੱਕ ਗੱਲ ਮੈਂ ਦੱਸਾਂ, ਪਰਿਵਾਰ ਚੋਂ ਕੋਈ ਬੰਦਾ ਜਾਂਦਾ ਨਾ, ਇੱਕ ਵਾਰ ਧੱਕਾ ਜ਼ਰੂਰ ਲੱਗਦਾ ਹੈ, ਫਿਰ ਪਰਿਵਾਰ ਨਾ ਦੁੱਗਣੀ ਮਿਹਨਤ ਕਰਦਾ ਹੈ।
ਹੂੰ ਹੂੰ
ਤੇ ਅੱਜ ਵਰਕਰ ਇੱਕ ਵਾਰ ਤਾਂ ਧੱਕਾ ਜ਼ਰੂਰ ਆਇਆ, ਇੱਕ ਸੈਟਬੈਕ ਜ਼ਰੂਰ ਹੁੰਦਾ, ਯਾਰ ਉਹ ਚਲਾ ਗਿਆ ਯਾਰ, ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਵੇਂ ਠੱਗਿਆ ਜਿਹਾ ਮਹਿਸੂਸ ਕਰਦੇ ਆ। ਫਿਰ ਦੂਜੇ ਮੌਕੇ ਸ਼ੁਰੂ ਹੋ ਜਾਂਦੇ ਵੀ ਚੰਗਾ ਹੋਇਆ ਯਾਰ, ਇਹਦੇ ਪਿੱਛੇ ਸਫਾਈਆਂ ਦਿੰਦੇ ਸੀ, ਹੁਣ ਕਿਹੜਾ ਦਿੰਦਾ, ਹਾਈ ਕਮਾਂਡ ਦੇ ਦੇਵੇ ਸਹੀ, ਇਹਨੂੰ ਸਵਾਦ ਦਵਾ ਦਈਏ। ਆਹ ਭਾਵਨਾ ਆ ਜਾਂਦੀ ਹੈ।
ਲੁਧਿਆਣੇ
ਜਦੋਂ ਬੰਦੇ 'ਚ ਲੜਨ ਦਾ ਜਜ਼ਬਾ ਆ ਜਾਂਦਾ ਹੈ ਨਾ ਵਰਕਰ 'ਚ, ਫਿਰ ਕੋਈ ਵੀ ਇਲੈਕਸ਼ਨ ਨਾ ਛੋਟਾ ਹੋ ਜਾਂਦਾ, ਫਿਰ ਇਲੈਕਸ਼ਨ ਵਰਕਰ ਆਪਣਾ ਆਪ ਕੈਂਡੀਡੇਟ ਬਣ ਕੇ ਹੀ ਲੜਦਾ ਹੈ। ਮੈਂ ਤੁਹਾਨੂੰ
ਕੱਲ 2 ਵਜੇ ਤੋਂ ਪਹਿਲਾਂ ਜਜ਼ਬਾ ਇਹ ਨਹੀਂ ਸੀ ਵਰਕਰ ਦੇ ਵਿੱਚ?
ਜਜ਼ਬਾ ਕਿਤੇ ਨਾ ਕਿਤੇ, ਮੈਂ ਤੁਹਾਨੂੰ ਦੱਸਿਆ ਸੀ, ਵਿਚਾਰੇ ਸਫਾਈਆਂ ਦੇਣ ਤੇ ਲੱਗੇ ਹੋਏ ਸੀ। ਗਲਤੀ ਲੀਡਰ ਦੀ, ਸਫਾਈਆਂ ਵਰਕਰ ਦੇ ਰਿਹਾ ਲੋਕਾਂ 'ਚ ਖੜਾ।
ਤੁਸੀਂ ਵੀ ਇਹ ਮੰਨਦੇ ਹੋ ਕਿ ਰਵਨੀਤ ਸਿੰਘ ਬਿੱਟੂ ਦੀ ਸੀਗੀਆਂ ਗਲਤੀਆਂ?
ਹਾਂ, ਮੈਂ ਮੰਨਦਾ ਹਾਂ, ਉਹਦੇ 'ਚ ਕਮਜ਼ੋਰੀਆਂ ਸੀਗੀਆਂ, ਉਹ ਤਾਂ ਸਾਰਿਆਂ ਨੂੰ ਹੀ ਪਤਾ ਹੈ। ਪਰ ਬੰਦੇ 'ਚ ਗੁਣ ਵੀ ਹੁੰਦੇ ਆ, ਇਸ ਕਰਕੇ
ਜੇ ਵੈਸੇ ਇੱਕ ਦੋ ਕਮਜ਼ੋਰੀਆਂ ਕੋਈ ਗਿਣਵਾਣੀਆਂ ਹੋਣ?
ਉਹ ਯਾਰ, ਜਦੋਂ ਦੋਸਤ ਕਿਸੇ ਨੂੰ ਕਹਿ ਲਈਏ ਨਾ, ਉਹਦੇ ਔਗਣ ਨਾ ਮੂੰਹੋਂ ਨਿਕਲਦੇ ਨਹੀਂ।
ਮਰਿਆਦਾ ਰੱਖਦੇ।
ਇਹ ਦੋਸਤੀ ਦੀ ਮਰਿਆਦਾ ਹੈ। ਉਹ ਜਿੱਦਾਂ ਮਰਜ਼ੀ, ਜੋ ਮਰਜ਼ੀ ਕਿਸੇ ਦੇ ਬਾਰੇ ਵੀ ਕੋਈ ਓਪੀਨੀਅਨ ਰੱਖ ਲਵੇ।
ਪਰ ਹੁਣ ਫਿਰ ਕਾਮਨ ਮੰਚ ਦੇ ਉੱਤੇ ਬਿੱਟੂ ਸਾਹਿਬ ਤੁਹਾਡੇ ਬਾਰੇ ਬੋਲਣਗੇ।
ਮੈਂ ਕਿਹਾ ਜੀ, ਉਹਦਾ welcome ਹੈ, ਜੋ ਮਰਜ਼ੀ ਬੋਲੇ, ਪਰ ਸਾਨੂੰ ਆਪਣੇ ਅਸੂਲਾਂ ਦਾ ਪਤਾ ਆ ਵੀ ਕਿਹਦੇ ਬਾਰੇ ਕਿੱਦਾਂ ਦਾ ਓਪੀਨੀਅਨ ਕਿਸ ਸਟੇਜ ਤੇ ਰੱਖਣਾ, ਔਰ ਮੈਂ ਤਾਂ ਇਸ ਗੱਲ ਦਾ
ਪਰ ਤੁਸੀਂ ਆਸ਼ੂ ਜੀ, ਗ੍ਰੇਸ ਇਹ ਹਮੇਸ਼ਾ ਮੇਨਟੇਨ ਹੀ ਰੱਖੀ ਆ, ਚਾਹੇ ਗੁਰਪ੍ਰੀਤ ਗੋਗੀ ਹੋਰਾਂ ਨੇ ਤੁਹਾਨੂੰ ਬਹੁਤ ਕਰਖਤ ਸ਼ਬਦ ਕਹੇ, ਉਦੋਂ ਵੀ ਤੁਸੀਂ ਟਾਲਾ ਜਿਹਾ ਕਰ ਗਏ ਕਿ ਚਲੋ ਕੋਈ ਗੱਲ ਨਹੀਂ, ਕਿਉਂਕਿ ਇਹ ਵੀ ਤੁਹਾਡੇ ਮੈਨੂੰ ਲੱਗਦਾ ਕਿ ਨਾਲ ਹੀ ਰਹੇ ਨੇ ਪਹਿਲਾਂ।
ਸਾਹਿਬ, ਗੱਲ ਇਹ ਹੈ ਵੀ ਪੋਲਿਟਿਕਸ ਦੇ ਵਿੱਚ ਨਾ ਇਹ ਹੋ ਗਿਆ ਇੱਕ ਫੈਸ਼ਨ, ਕਿਸੇ ਨੂੰ ਨਿੰਦਣਾ, ਜਿਹਦੇ ਨਾਲ ਤੁਸੀਂ ਬੈਠ ਕੇ ਰੋਟੀ ਖਾਧੀ ਹੋਵੇ, ਉਹਦੇ ਬਾਰੇ ਚੁਗਲੀਆਂ ਕਰਨੀਆਂ। ਪਰ ਜੋ ਅਸੀਂ ਸਿੱਖਿਆ ਹੈ, ਜੋ ਸਾਡੀ ਤਬੀਅਤ ਹੈ, ਜੋ ਸਾਨੂੰ ਅਸੂਲ ਦਿੱਤੇ ਗਏ, ਉਹਦੇ ਵਿੱਚ ਜਿਹਦੇ ਨਾਲ ਤੁਸੀਂ ਇੱਕ ਵਾਰੀ ਬੈਠ ਲਓ ਤੇ ਉਹਦੇ ਨਾਲ ਨਿਭੋ, ਜਿਹਦੇ ਨਾਲ ਦੋਸਤੀ ਕਰ ਲਓ, ਉਹਦਾ ਅਖਲਾਕ ਹੈ, ਉਹਦਾ ਕਿਰਦਾਰ ਹੈ, ਉਹ ਕਿਸ ਤਰੀਕੇ ਤੁਹਾਡੇ ਨਾਲ ਐਕਟ ਕਰਦਾ, ਉਹਦੇ ਮੁਤਾਬਕ ਤੁਸੀਂ ਉਹਨੂੰ ਜਵਾਬ ਦਿਓ ਤੇ ਤੁਹਾਡੇ ਤੇ ਉਹਦੇ 'ਚ ਫਰਕ ਕੁਝ ਨਹੀਂ ਰਹਿ ਜਾਂਦਾ। ਹਾਂ, ਉਹ ਅੱਜ ਦੂਸਰੀ ਪਾਰਟੀ 'ਚ ਹੈ ਤੇ ਉੱਥੇ ਰਹਿਣਾ ਉਹਨਾਂ ਦੀ ਮਜਬੂਰੀ ਹੈ, ਤੇ ਉਹ ਇਹ ਬਾਕੀ ਰਵਾਇਤੀ ਪਾਰਟੀਆਂ ਜਿਹਦੀ ਉਹ ਉਪਜ ਨੇ, ਉਹਨੂੰ ਹੀ ਨਿੰਦਣ ਲੱਗ ਜਾਣ ਤੇ ਇਹ ਵੀ ਨਹੀਂ ਹੋਣਾ।
ਕਿਉਂਕਿ ਚਰਚਾਵਾਂ ਤੁਹਾਡੇ ਬਾਰੇ ਵੀ ਬਹੁਤ ਵਾਰ ਉੱਠੀਆਂ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਜਾ ਸਕਦੇ ਨੇ। ਇੱਕ ਸਮਾਂ ਅਕਾਲੀ ਦਲ ਦਾ ਵੀ ਕਹਿੰਦੇ ਸੀਗੇ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਤੁਹਾਡੀ ਮੀਟਿੰਗ ਹੋ ਗਈ, ਪਰ ਜਦੋਂ ਵਿਜੀਲੈਂਸ ਵਾਲਾ ਸਾਰਾ ਰੌਲਾ ਰੱਪਾ ਪਿਆ, ਤੁਸੀਂ ਜੇਲ੍ਹ ਦੇ ਵਿੱਚ, ਉਦੋਂ ਬਹੁਤ ਇਹ ਚੀਜ਼ ਮੰਨੀ ਜਾ ਰਹੀ ਸੀ ਕਿ ਸ਼ਾਇਦ ਹੁਣ ਭਾਰਤ ਭੂਸ਼ਣ ਆਸ਼ੂ ਚਲੇ ਜਾਣਗੇ, ਪਰ ਹੋਇਆ ਬਿਲਕੁਲ ਉਲਟ ਤੇ ਰਵਨੀਤ ਸਿੰਘ ਬਿੱਟੂ ਹੋਰੀਂ ਚਲੇ ਗਏ।
ਬੇਦੀ ਸਾਹਿਬ, ਤੁਹਾਡੇ ਨਾ ਐਕਸ਼ਨ ਬੋਲਣੇ ਚਾਹੀਦੇ ਜ਼ੁਬਾਨ ਨਾਲੋਂ ਜ਼ਿਆਦਾ। ਬਦਕਿਸਮਤੀ ਨਾਲ ਅੱਜ ਲੋਕਾਂ ਨੂੰ ਵੀ ਇਹੀ ਪਸੰਦ ਹੈ ਬਈ ਉਹ ਲੀਡਰਾਂ ਦੀ ਜ਼ੁਬਾਨ ਚਲਦੀ ਜ਼ਿਆਦਾ ਦੇਖਣੀ ਚਾਹੁੰਦੇ ਆ। ਇਹ ਨਹੀਂ ਦੇਖਦੇ ਵੀ ਉਸ ਜ਼ੁਬਾਨ ਚੋਂ ਅਲਫਾਜ਼ ਕਿਹੋ ਜਿਹੇ ਨਿਕਲਦੇ ਆ। ਮੇਰੇ ਬਾਰੇ ਕੋਈ ਗੱਲ ਚੱਲੀ ਤਾਂ ਚਲਾਉਂਦੇ ਵੀ ਸੱਥਾਂ 'ਚ ਬੈਠ ਕੇ ਆਪੇ ਹੀ ਹੈ। ਮੈਂ ਤਾਂ ਕਿਸੇ ਨੂੰ ਨਾ ਜਵਾਬ ਦੇਣਾ, ਨਾ ਕੋਈ ਮੇਰੇ ਕੋਲ ਆਉਂਦਾ ਹੈ, ਨਾ ਹੀ ਮੈਨੂੰ ਕੋਈ ਕਹਿੰਦਾ ਹੈ ਤੇ ਨਾ ਹੀ ਮੈਂ ਕਿਸੇ ਨੂੰ ਕੁਝ ਕਹਿਣਾ ਆ ਕਿ ਨਾ ਹੁਣ ਵੀ ਕਿਸੇ ਨੇ ਨਾ ਮੈਨੂੰ ਜੁਆਇਨ ਕਰਨ ਨੂੰ ਕਿਹਾ। ਸਾਰੇ ਆਦਤ ਜਾਣਦੇ ਆ ਵੀ ਇਹਨੂੰ ਕੁਝ ਕਹਿਣ ਦਾ ਫਾਇਦਾ ਨਹੀਂ। ਅਗਰ ਕੋਈ ਮਾਹੌਲ ਬਣ ਜਾਂਦਾ ਯਾਰ, ਪਤਾ ਨਹੀਂ, ਰੱਬ ਤੋਂ ਡਰਨਾ ਚਾਹੀਦਾ। ਕਿਤੇ ਕੋਈ ਮਾਹੌਲ ਬਣ ਜਾਂਦਾ ਹੈ ਤਾਂ ਫਿਰ ਭਾਈ ਪੋਲਿਟਿਕਸ ਛੱਡ ਦਿਓ, ਆਪਣਾ ਅਖਲਾਕ ਨਾ ਛੱਡੋ।
ਮਤਲਬ ਤੁਸੀਂ ਇਹ ਔਨ ਕੈਮਰਾ ਸਾਡੇ ਨਾਲ ਬੈਠੇ ਕਹਿ ਰਹੇ ਹੋ, ਰਿਕਾਰਡ ਤਾਂ ਚਲੋ ਹੋ ਹੀ ਰਿਹਾ, ਤੁਸੀਂ ਕਾਂਗਰਸ ਤੋਂ ਇਲਾਵਾ ਨਹੀਂ ਜਾਓਗੇ?
ਨਹੀਂ, ਨਹੀਂ, ਬਣਦਾ ਹੀ ਨਹੀਂ ਸਾਹਿਬ।
ਬਣਦਾ ਨਹੀਂ।
ਇਹ ਦੇਖੋ, ਸਾਰੀਆਂ ਪਾਰਟੀਆਂ ਨਾ, ਪਾਰਟੀਆਂ ਸਾਰੀਆਂ ਬੜੀਆਂ ਪਵਿੱਤਰ ਜਿਹੀਆਂ ਹੁੰਦੀਆਂ, ਵਿੱਚ ਬੰਦੇ ਹੀ ਮਾੜੇ ਚੰਗੇ ਹੁੰਦੇ। ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਉਹਦੇ ਬੰਦਿਆਂ ਕਰਕੇ ਪਾਰਟੀਆਂ ਦਾ ਫਿਰ ਗ੍ਰਾਫ ਗਿਰਦਾ ਜਾਂ ਵੱਧਦਾ ਆ।
ਤੁਸੀਂ ਹਮੇਸ਼ਾ ਅਗਰ ਕੋਈ ਅਸੂਲਾਂ ਦੀ ਰਾਜਨੀਤੀ ਕਰਨੀ ਹੈ ਤਾਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੀ ਕਰ ਸਕਦੇ ਹੋ। ਹਾਂ, ਕਿਸੇ ਇਸ਼ੂ ਤੇ ਦੂਸਰੇ ਰੂਲਿੰਗ ਪਾਰਟੀ ਵਾਲੇ ਜਾਂ ਕੋਈ ਓਪੋਨੈਂਟ ਤੁਹਾਡਾ ਗਲਤ ਕਰਦਾ ਤਾਂ ਉਸ ਇਸ਼ੂ ਤੇ ਉਹਨੂੰ ਲਓ। ਆਹ ਜਿਹੜੀ ਅੱਜ ਕੱਲ੍ਹ ਪਰਸਨਲ ਹੋ ਗਿਆ ਨਾ ਕੰਮ, ਇਹ ਕਦੀ ਸੀਗਾ ਨਹੀਂ ਅੱਗੇ। ਇਹ ਬੜਾ ਮੰਦਭਾਗਾ ਆ, ਇਹ ਗਿਰਾਵਟ ਆ ਸਾਡੇ ਕਿਰਦਾਰਾਂ ਦੀ ਵੀ ਔਰ ਸਾਡੇ ਪੋਲਿਟਿਕਸ ਦੀ
ਹੁਣ ਤਾਂ ਬਿਲੋ ਦਾ ਬੈਲਟ ਕਮੈਂਟ ਹੁੰਦੇ ਨੇ, ਮਤਲਬ ਪਰਿਵਾਰਕ ਤੌਰ ਤੇ।
ਹਾਂ, ਜਿਹੜੇ ਚੰਗੇ ਜਿਹੜੇ ਚੰਗੇ ਨਹੀਂ।
ਪੰਜਾਬ ਦੀਆਂ ਗੱਲ ਕਰੀਏ ਲੋਕ ਸਭਾ ਦੀ, ਥੋੜਾ ਸਮਾਂ ਤੁਹਾਡਾ ਹੋਰ ਲੈਣਾ, 13 ਸੀਟਾਂ ਨੇ, ਹੋਰ ਕਿਤੇ ਦਾ ਬਹੁਤ ਇੰਡੀਆ ਅਲਾਇੰਸ ਦਾ ਵੀ ਹੋਇਆ, ਚਲੋ ਇੱਥੇ ਰੌਲਾ ਰੱਪਾ ਪਾਇਆ, ਇੱਥੇ ਅੱਡ ਅੱਡ ਆ ਆਮ ਆਦਮੀ ਪਾਰਟੀ ਤੇ ਕਾਂਗਰਸ। ਕੀ ਸਿਨੈਰੀਓ ਦੇਖਦੇ ਹੋ ਪ੍ਰੈਜ਼ੈਂਟ, ਕੱਲ ਵਾਲੇ ਵੱਡੇ ਇਨਸੀਡੈਂਟ ਤੋਂ ਬਾਅਦ ਕੀ ਸਿਨੈਰੀਓ ਦੇਖਦੇ ਹੋ?
ਕੱਲ ਐਡਾ ਵੱਡਾ ਤਾਂ ਕੋਈ ਇਨਸੀਡੈਂਟ ਹੋਇਆ ਨਹੀਂ ਕੱਲ।
ਪਰ ਸਿਆਸੀ ਜਮਾਤ ਦੇ ਵਿੱਚ ਤਾਂ ਵੱਡਾ ਹੈ।
ਵੱਡਾ ਇਨਸੀਡੈਂਟ ਕੱਲ ਇਹ ਸੀ ਬਈ ਸਮਝੌਤਾ ਨਹੀਂ ਹੋ ਰਿਹਾ ਅਕਾਲੀ ਦਲ ਬੀਜੇਪੀ ਦਾ। ਇਹ ਵੱਡਾ ਇਨਸੀਡੈਂਟ ਹੈ ਮੈਂ ਕਹੂੰਗਾ, ਜਿਹੜਾ ਪੰਜਾਬ ਦੀ ਸਿਆਸਤ ਦਾ ਰੁਖ ਬਦਲਦਾ ਆ। ਬਿੱਟੂ ਦਾ ਆਣਾ ਜਾਣਾ ਨਹੀਂ ਰੁਖ ਬਦਲਦਾ। ਵੱਡੀ ਚੀਜ਼ ਕੀ ਸੀਗੀ? ਹੁਣ ਅੱਜ ਜੇ ਫੋਰ ਕਾਰਨਰਡ ਕੰਟੈਸਟ ਹੈ ਤਾਂ ਲੋਕ ਕਿਹੜੀ ਆਈਡੀਓਲੋਜੀ ਨੂੰ ਅੱਗੇ ਰੱਖਣਾ ਚਾਹਣਗੇ, ਕਿਹੜਾ ਪੰਜਾਬ ਵਾਸਤੇ ਜ਼ਿਆਦਾ ਖੜ ਸਕਦਾ ਹੈ, ਕਿਹੜੀ ਪਾਰਟੀ ਲੜ ਸਕਦੀ ਹੈ, ਕਿਹੜੀ ਪਾਰਟੀ ਦਾ ਕਾਡਰ ਜ਼ਿਆਦਾ ਮਜ਼ਬੂਤ ਆ। ਅੱਜ ਬਹੁਤ ਚੀਜ਼ਾਂ ਹੈ ਤੇ ਹਰੇਕ ਨੂੰ ਮੌਕਾ ਆ, ਬੜਾ ਖੁੱਲਾ ਮੈਦਾਨ ਮਿਲਦਾ ਆ ਉਹਦੇ ਚ ਆਪਣੇ ਆਪ ਨੂੰ ਪ੍ਰੂਵ ਕਰਨ ਦਾ, ਜਿਹੜਾ 2027 ਦੇ ਲਈ ਹੋਏਗਾ। ਇਹ ਪੰਜਾਬ ਦੀਆਂ 13 ਸੀਟਾਂ ਹਿੰਦੁਸਤਾਨ ਦੀ ਸਰਕਾਰ ਬਣਾ ਦੇਣਗੀਆਂ ਜਾਂ ਘਟਾ ਦੇਣਗੀਆਂ, ਇਹਦੇ ਤੇ ਤਾਂ ਕੋਈ ਜ਼ਿਆਦਾ ਹੈ ਨਹੀਂ, ਨਾ ਤੁਹਾਨੂੰ ਸ਼ੱਕ ਹੈ ਨਾ ਮੈਨੂੰ ਹੈ। ਪਰ ਆ ਇੱਕ ਚੀਜ਼ ਜ਼ਰੂਰ ਹੈ, ਮੈਂ ਤੁਹਾਨੂੰ ਬਹੁਤ ਕਲੀਅਰਲੀ ਕਹਿ ਦਿੰਦਾ ਵੀ ਪੰਜਾਬ ਦੇ ਵਿੱਚ ਕਾਂਗਰਸ ਬੜੀ ਮਜ਼ਬੂਤੀ ਨਾਲ ਅੱਗੇ ਵੱਧ ਰਹੀ ਹੈ ਹਲੇ ਵੀ। ਇਹ ਇੱਕ ਦੋ ਝਟਕਿਆਂ ਨਾਲ ਪਿੱਛੇ ਨਹੀਂ ਹੋ ਰਹੀ। ਕੱਲ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹੋ ਜਿਹੇ ਹਾਲਾਤ ਬਣ ਸਕਦੇ ਆ ਵੀ ਤੁਸੀਂ ਆਉਣ ਵਾਲੇ 10 ਦਿਨਾਂ 'ਚ ਇਹ ਵੀ ਦੇਖੋ ਵੀ ਉਸ ਤੋਂ ਜ਼ਿਆਦਾ ਬੰਦੇ ਇੱਧਰ ਜੁਆਇਨ ਹੋ ਰਹੇ ਆ। ਜਿਸ ਤਰੀਕੇ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਵੀ ਉਧਰੋਂ ਕੋਈ ਨਾਰਾਜ਼ਗੀ ਹੈ ਤੇ ਇੱਧਰ ਆਂਦਾ, ਇੱਧਰੋਂ ਕੋਈ ਹੈ ਤੇ ਉੱਧਰ।
ਕੋਈ ਹੈ ਇਦਾਂ ਦਾ? ਇਹ ਚੱਲਣ ਵੈਸੇ ਤੁਹਾਨੂੰ ਲੱਗਦਾ ਕਿ ਬੰਦ ਹੋਣਾ ਚਾਹੀਦਾ?
ਚੱਲਣ ਬਿਲਕੁਲ ਬੰਦ ਹੋਣਾ ਚਾਹੀਦਾ। ਮੈਂ ਬਿਲਕੁਲ ਇਹਦੇ ਹੱਕ 'ਚ ਨਹੀਂ ਆ, ਪਰ ਜਿੱਦਾਂ ਦਾ ਮਾਹੌਲ ਬਣ ਗਿਆ, ਮੈਨੂੰ ਨਹੀਂ ਪਤਾ ਕੀ ਹੋਣਾ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ, ਇਹਨੂੰ ਸੰਕੇਤ ਮੰਨੀਏ, ਹੋ ਸਕਦਾ ਕੋਈ ਇੱਧਰ ਵੀ ਆ ਜਾਏ ਕਾਂਗਰਸ ਦੇ ਵਿੱਚ?
ਹੋ ਸਕਦਾ ਸਰ, ਹੋ ਸਕਦਾ।
ਕਿਉਂਕਿ ਜਿਹੜਾ ਲਾਈਮਲਾਈਟ ਦੇ ਵਿੱਚ ਚੱਲ ਰਿਹਾ ਜਾਂ ਸੱਤਾ ਦੇ ਵਿੱਚ ਚੱਲ ਰਿਹਾ, ਉੱਧਰ ਜਾਣਾ ਜ਼ਿਆਦਾ ਪਸੰਦ ਕਰਦੇ ਆ।
ਹਾਂ, ਉਹ ਥੋੜਾ ਜਿਹਾ ਹੁੰਦਾ ਹੈ। ਮਤਲਬ ਅੱਜ ਅੱਗੇ ਪੋਲੀਟੀਸ਼ੀਅਨ ਹੁੰਦੇ ਸੀਗੇ ਜਿਹੜੇ ਸਮਾਜ ਨੂੰ ਦਿਸ਼ਾ ਦਿੰਦੇ ਸੀ, ਅੱਜ ਪਾਵਰ ਤੋਂ ਦਿਸ਼ਾ ਲੈਂਦੇ ਆ।
ਹੂੰ ਹੂੰ ਹੂੰ
ਅੱਜ ਉਹ ਲੀਡਰ ਹੀ ਨਹੀਂ ਬਚੇ ਜਿਹੜੇ ਸਮਾਜ ਨੂੰ ਦਿਸ਼ਾ ਦੇ ਸਕਣ, ਜੇ ਉਹਦੇ 'ਚ ਕੋਈ ਕੁਰੀਤੀ ਹੈ ਉਹਦੇ ਖਿਲਾਫ ਲੜ ਸਕਣ। ਅੱਜ ਤਾਂ ਜਿੱਥੇ ਦੇਖਦੇ ਆ ਸਹੂਲੀਅਤ, ਉਹਦੇ ਹਿਸਾਬ ਨਾਲ ਉੱਥੇ ਜਾ
ਤੁਸੀਂ ਪਾਵਰਲੈਸ ਦੀ ਗੱਲ ਕਹੀ ਕਿ ਪਾਵਰ ਚਾਹੀਦੀ ਆ, ਰਵਨੀਤ ਬਿੱਟੂ ਵਾਲੇ ਇਸ਼ੂ 'ਚ ਵੀ ਇਹ ਮੰਨ ਸਕਦੇ ਆ?
ਬਿਲਕੁਲ, ਇਹ ਤਾਂ ਕਲੈਰਿਟੀ ਹੈ ਸਾਹਿਬ। ਜਦ ਇੱਧਰ ਕੋਈ ਪ੍ਰੋਬਲਮ ਹੀ ਨਹੀਂ ਸੀ, ਇੱਧਰ ਸੰਘਰਸ਼ ਦਾ ਟਾਈਮ ਸੀ, ਉਹਨੇ ਸੰਘਰਸ਼ ਨੂੰ ਆਪਟ ਕਰਨ ਦੀ ਬਜਾਏ ਸਹੂਲੀਅਤ ਆਪਟ ਕਰੀ, ਕੰਫਰਟ ਜ਼ੋਨ ਚੁਣ ਲਿਆ, ਤੇ ਫਿਰ ਤੁਸੀਂ ਆਪ ਹੀ ਦੱਸੋ ਸਾਹਿਬ, ਉਹ ਪਾਵਰ ਨਹੀਂ ਤਾਂ ਹੋਰ ਕੀ ਹੈ?
ਜ਼ੋਨ ਚੁਣ ਲਿਆ। ਉਹ ਤਾਂ ਕਹਿੰਦੇ ਮੇਰਾ ਪਿਆਰ ਬਹੁਤ ਹੈ ਗ੍ਰਹਿ ਮੰਤਰੀ ਨਾਲ ਪਿਛਲੇ 10 ਸਾਲ ਤੋਂ।
ਸਰ, ਮੇਰਾ ਅਕ੍ਰੋਸ ਪਾਰਟੀਆਂ ਰਿਸ਼ਤੇ ਨੇ।
ਗੂੜਾ ਰਿਸ਼ਤਾ ਕਹਿੰਦੇ ਮੇਰਾ।
ਮੇਰੀ ਰੋਜ਼ ਗੱਲਬਾਤ ਹੁੰਦੀ ਹੈ, ਤਾਂ ਮੈਂ ਆਪਣੀ ਬੇਸਿਕ ਆਈਡੀਓਲੋਜੀ ਛੱਡ ਦਿਆਂ? ਰਿਸ਼ਤੇ ਆਪਣੀ ਜਗ੍ਹਾ ਹੈ ਯਾਰ, ਘਰ ਦੇ ਵਿੱਚ ਪਿਓ ਪੁੱਤ ਦੇ ਵੀ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਏ। ਇਹਦਾ ਮਤਲਬ ਉਹ ਪਿਓ ਪੁੱਤ ਦਾ ਰਿਸ਼ਤਾ ਥੋੜੀ ਖਤਮ ਹੋ ਗਿਆ। ਸਭ ਇਹ ਰਿਸ਼ਤੇ ਥੋੜੀ ਖਤਮ ਹੋ ਜਾਣੇ। ਉਹਨੂੰ ਜੇ ਉਹਦੇ ਨਾਲ ਪਿਆਰ ਸੀਗਾ ਤਾਂ ਆਪਣੇ ਰਿਸ਼ਤੇ ਨਿਭਾਈ ਤੇ ਚੱਲੇ। ਇਹ ਥੋੜੀ ਫਿਰ ਪਾਰਟੀ ਛੱਡ ਕੇ ਉਧਰ ਜਾ। ਉਹ ਵੀ ਤਿੰਨ ਪੀੜ੍ਹੀਆਂ ਦੀ ਵਿਰਾਸਤ, ਜਿੱਥੇ ਦਾਦਾ ਜੀ ਚੀਫ ਮਿਨਿਸਟਰ ਰਹੇ ਹੋਣ, ਆਪਣਾ ਖੂਨ ਦਿੱਤਾ ਹੋਵੇ ਉਸ ਪਾਰਟੀ ਨੂੰ, ਤਾਇਆ ਜੀ, ਭੂਆ ਜੀ, ਭਾਈ ਸਾਹਿਬ।
ਲੈਗੇਸੀ ਨੂੰ ਵੀ ਤੁਹਾਨੂੰ ਇਹ ਲੱਗਦਾ ਕਿ ਬਿੱਟੂ ਹੋਰਾਂ ਨੇ ਲੈਗੇਸੀ ਨੂੰ ਵੀ ਦਾਗ ਲਾਇਆ ਆਪਣੀ, ਜਿਹੜੀ ਇੱਕ ਉਹਨਾਂ ਦੀ ਤੁਰੀ ਜਾਂਦੀ ਹੈ ਪਰਿਵਾਰ ਦੀ?
ਸਾਹਿਬ, ਇਹ ਪਰਿਵਾਰ ਜ਼ਿਆਦਾ ਦੇਖੇਗਾ ਵੀ ਉਹਨਾਂ ਨੂੰ ਦਾਗ ਲੱਗਿਆ ਕਿ ਉਹਦਾ ਐਸੈਟ ਬਣਿਆ।
ਕਿਉਂਕਿ ਕੱਲ ਗੁਰਕੀਰਤ ਕੋਟਲੀ ਵੀ ਤੁਹਾਡੇ ਨਾਲ ਸੀ ਨਾ ਉਦੋਂ ਮੌਜੂਦ?
ਜੀ, ਉਹ ਤਾਂ ਆਪ ਠੱਗਿਆ ਮਹਿਸੂਸ ਕਰ ਰਿਹਾ ਸੀ। ਉਹਨੂੰ ਵਿਚਾਰੇ ਨੂੰ ਅੱਧਾ ਘੰਟਾ ਪਹਿਲਾਂ ਪਤਾ ਚੱਲਿਆ ਮੇਰੇ ਮੁਤਾਬਕ।
ਹੂੰ ਹੂੰ
ਹੁਣ ਰੱਬ ਜਾਣੇ ਕੀ ਗੱਲਾਂ ਆ, ਕੀ ਨਹੀਂ, ਉਹਨਾਂ ਦੇ ਪਰਿਵਾਰ ਦੇ ਵਿੱਚ ਕੀ ਚੱਲਦਾ ਆ, ਮੈਂ ਦਖਲ ਦੇਣ ਵਾਲਾ ਕੌਣ ਹੋਣਾ? ਪਰ ਹਾਂ, ਜਿਹੜੀ ਗੱਲ ਸਹੀ ਹੈ ਉਹ ਮੈਂ ਜ਼ਰੂਰ ਕਹੂੰਗਾ।
10 ਸਾਲ ਚ ਕਹਿੰਦੇ ਬਹੁਤ ਕੁਝ ਕੀਤਾ ਨਰਿੰਦਰ ਮੋਦੀ ਹੋਰਾਂ ਨੇ ਪੰਜਾਬ ਦੇ ਲਈ, ਤਾਂ ਇਹ ਚੀਜ਼ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ।
ਅੱਜ ਦੀ ਤਾਰੀਖ ਅੱਜ ਦੀ ਤਾਰੀਖ ਦੇ ਵਿੱਚ ਸਰ, ਸਭ ਤੋਂ ਜ਼ਿਆਦਾ ਪੰਜਾਬੀ ਸਮਝਦਾ ਵੀ ਪੰਜਾਬ ਦੇ ਨਾਲ ਬੀਜੇਪੀ ਸਰਕਾਰ ਨੇ ਕੀ ਫਾਇਦਾ ਕੀਤਾ, ਕੀ ਨੁਕਸਾਨ ਕਰਿਆ।
ਪਰ ਸਵਾਲ ਇਹ ਹੈ ਹੂੰ ਹੂੰ ਅਲਾਇੰਸ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਨਹੀਂ ਹੋਇਆ, ਇਹਦੇ ਨਾਲ ਤੁਹਾਨੂੰ ਫਾਇਦਾ ਹੋਵੇਗਾ? ਕਿਵੇਂ ਕਿਵੇਂ ਲੱਗਦਾ?
ਸਭ
ਕਿਉਂਕਿ ਸਮੀਕਰਨ ਤਾਂ ਸਿਆਸੀ ਜਮਾਤ ਬਣਾ ਕੇ ਤੁਰਦੀ ਹੈ।
ਸਿਆਸੀ ਸਮੀਕਰਨ ਬਦਲਦੇ ਆ, ਉਹਦੇ ਵਾਸਤੇ ਆਪਾਂ ਕੀ ਪਰਮੂਟੇਸ਼ਨ ਹੈ, ਕੰਬੀਨੇਸ਼ਨ ਹੈ, ਉਹ ਇੱਥੇ ਡਿਸਕਸ ਕਰੀਏ ਕੈਮਰੇ ਦੇ ਮੂਹਰੇ, ਉਹ ਵੀ ਨਹੀਂ ਬਣਦਾ।
ਹੂੰ ਹੂੰ
ਪਰ ਜਦੋਂ ਤੁਸੀਂ ਕਿਸੇ ਰਣ ਚ ਉਤਰਦੇ ਹੋ ਨਾ, ਫਿਰ ਦੁਸ਼ਮਣ ਕਿਹੋ ਜਿਹਾ ਹੈ, ਇਕੱਠਾ ਹੋ ਕੇ ਲੜਦਾ ਕਿ ਇਕੱਲਿਆਂ ਲੜਦਾ ਹੈ, ਸਵਾਦ ਹੀ ਆ ਜਾਂਦਾ ਲੜਨ ਦਾ। ਜਦੋਂ ਸੰਘਰਸ਼ 'ਚ ਤੁਹਾਨੂੰ ਆਪੋਜੀਸ਼ਨ ਮਿਲੇ ਨਾ, ਫਿਰ ਤੁਹਾਡੀ ਛੋਟੀ ਸਕਸੈਸ ਵੀ ਬਹੁਤ ਵੱਡੀ ਲੱਗਦੀ ਹੈ।
ਲੁਧਿਆਣਾ ਤੋਂ ਜੇ ਪਾਰਟੀ ਤੁਹਾਨੂੰ ਅੱਗੇ ਕਰਦੀ ਹੈ, ਤਿਆਰ ਹੋ?
ਮੈਂ ਤਾਂ ਪਾਰਟੀ ਤੋਂ ਕਦੀ ਭੱਜਿਆ ਹੀ ਨਹੀਂ ਸਾਹਿਬ। ਪਾਰਟੀ ਨੇ ਬਿੱਟੂ ਜੀ ਨੂੰ ਭੇਜਿਆ ਸੀਗਾ, ਅਸੀਂ ਅੱਖਾਂ ਤੇ ਰੱਖਿਆ ਉਹਨੂੰ। ਮੈਂ ਤੁਹਾਨੂੰ ਦੱਸਿਆ, ਰੈੱਡ ਕਾਰਪੇਟ ਕਿਸੇ ਨੂੰ ਮਿਲਦਾ ਨਹੀਂ, ਕੋਈ ਬਾਹਰੋਂ ਲੜਨ ਆ ਜਾਏ ਤਾਂ।
ਕਿਉਂਕਿ ਹੁਣ ਇਹ ਵੀ ਚਰਚੇ ਹੋ ਰਹੇ ਨੇ ਕਿ ਸ਼ਾਇਦ ਭਾਰਤ ਭੂਸ਼ਣ ਆਸ਼ੂ ਇੱਥੋਂ ਚਿਹਰਾ ਹੋ ਸਕਦੇ ਨੇ ਲੁਧਿਆਣੇ ਤੋਂ, ਕਿਉਂਕਿ
ਇਹ ਹਾਈ ਕਮਾਂਡ ਨੇ, ਮੇਰੇ ਵੱਸ ਨਹੀਂ।
ਨਹੀਂ, ਕਿਤੇ ਕਿਤੇ ਐ ਤਾਂ ਨਹੀਂ ਕਿ ਪੰਜਾਬ ਵਾਲੀ ਸਿਆਸਤ ਤੋਂ ਤੁਸੀਂ ਦੂਰ ਨਹੀਂ ਹੋਣਾ ਚਾਹੁੰਦੇ? ਕਈ ਵਾਰੀ ਇਹ ਵੀ ਹੁੰਦਾ ਨਾ ਕਿ ਪੰਜਾਬ
ਐਸੀ ਕੋਈ ਗੱਲ ਨਹੀਂ ਹੈ ਵੀ ਪੰਜਾਬ ਦੀ ਸਿਆਸਤ ਅਲੱਗ ਹੈ ਜਾਂ ਹਾਂ ਪਾਰਲੀਮੈਂਟ ਦੀ ਸਿਆਸਤ ਅਲੱਗ ਹੈ। ਜਿੱਥੇ ਲੋਕਾਂ ਵਾਸਤੇ ਕੁਝ ਤੁਸੀਂ ਕਰਨਾ ਹੈ, ਅਗਰ ਤੁਸੀਂ ਸਮਝਦੇ ਹੋ ਇਹਦੇ ਚ ਓਪਰਚੁਨਿਟੀ ਹੈ, ਤੁਸੀਂ ਡਿਲੀਵਰ ਕਰ ਸਕਦੇ ਹੋ, ਤਾਂ ਜ਼ਰੂਰ ਆਪਟ ਕਰੋ। ਤੇ ਫਿਰ ਦੂਸਰੀ ਚੀਜ਼, ਇੱਕ ਪਾਰਟੀ ਦਾ ਵਫਾਦਾਰ ਤੁਸੀਂ ਵਰਕਰ ਹੋਣ ਦੇ ਨਾਤੇ ਜੋ ਕਈ ਵਾਰ ਇਹੋ ਜਿਹੇ ਹੁਕਮ ਲੱਗਦੇ ਆ ਜਿਨ੍ਹਾਂ 'ਚ ਤੁਹਾਡੀ ਸਹਿਮਤੀ ਨਹੀਂ ਹੁੰਦੀ। ਹੁਣ ਸਾਡੀ ਸਹਿਮਤੀ ਨਹੀਂ ਸੀ ਜੀ ਅਲਾਇੰਸ ਹੋਣਾ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਹਾਈ ਕਮਾਂਡ ਨੇ, ਉਹਨਾਂ ਨੇ ਸਾਡੀ ਗੱਲ ਮੰਨੀ। ਬੜੇ ਬੰਦੇ ਸੀਗੇ ਵਿਸਲ ਬਲੋਅਰ, ਸਾਡੇ ਸੀਨੀਅਰਸ ਵੀ ਸੀ, ਪ੍ਰਤਾਪ ਹੋਣੀ, ਲੱਖੇ ਹੋਣੀ, ਪ੍ਰਗਟ ਜੀ, ਜਿਨ੍ਹਾਂ ਨੇ ਖੁੱਲ੍ਹ ਕੇ ਕਿਹਾ ਵੀ ਅਸੀਂ ਅਲਾਇੰਸ ਨਹੀਂ ਮਨਜ਼ੂਰ ਕਰਦੇ। ਵਿੱਚ ਕਿੱਕੀ ਢਿੱਲੋਂ ਵੀ ਜੀ ਨੇ, ਓਪੀ ਸੋਨੀ ਵੀ ਨੇ, ਤੇ ਹਾਈ ਕਮਾਂਡ ਨੇ ਸਾਡੀ ਗੱਲ ਮੰਨੀ, ਨਹੀਂ ਹੋਇਆ।
ਕੱਲ੍ਹ ਰਾਜਕੁਮਾਰ ਵੇਰਕਾ ਹੋਰਾਂ ਨੇ ਵੈਸੇ ਕਿਹਾ ਕਿ ਮੇਰੀ ਗਲਤੀ ਸੀ, ਉਹ ਤੋਂ ਸਿੱਖ ਲੈਣਾ ਚਾਹੀਦਾ ਸੀ ਬਿੱਟੂ ਜੀ ਨੂੰ।
<laughs> ਜੇ ਕੋਈ ਮੰਨਦੇ ਆ, ਫਿਰ ਸਿਆਣਾ ਉਹੀ ਹੁੰਦਾ ਜਿਹੜਾ ਦੂਜਿਆਂ ਦੀ ਗਲਤੀ ਤੋਂ ਸਬਕ ਲਵੇ। ਆਪਣੀ ਗਲਤੀ ਕਰਕੇ ਇੱਕ ਹੋਰ ਨਵਾਂ ਤਜਰਬਾ ਲੈ ਕੇ ਸਿੱਖੇ, ਤਾਂ ਫਿਰ ਉਹ
ਪਰ ਆਸ਼ੂ ਜੀ, ਇਹ ਵੀ ਚਲੋ ਹਾਈਪੋਥੈਟੀਕਲ ਗੱਲਾਂ ਨੇ, ਪਰ ਇਹ ਵੀ ਇੱਕ ਕਿਆਸ ਨੇ ਕਿ ਸ਼ਾਇਦ 2027 ਦੇ ਵਿੱਚ ਰਵਨੀਤ ਬਿੱਟੂ ਨੂੰ ਸੀਐਮ ਫੇਸ ਐਲਾਨ ਸਕਦੀ ਹੈ ਭਾਜਪਾ।
ਸਾਹਿਬ, ਮੈਂ ਇੱਕ ਗੱਲ ਦੱਸਾਂ। ਬਿੱਟੂ ਜੀ ਹੁਣ ਬੀਜੇਪੀ ਚਲੇ ਗਏ ਨਾ, ਜਦੋਂ ਉਹਨਾਂ ਨੇ ਕੈਂਡੀਡੇਟ ਬਣਨਾ ਹੈ, ਉਹਨਾਂ ਨੇ ਆਪਣੇ ਆਸ-ਪਾਸ ਦੇਖਣਾ ਹੈ ਨਾ, ਨਾ ਉੱਥੇ ਉਹਨੂੰ ਕੋਈ ਆਸ਼ੂ ਖੜ੍ਹਾ ਨਜ਼ਰ ਆਣਾ ਹੈ, ਨਾ ਡਾਬਰ ਖੜ੍ਹਾ ਨਜ਼ਰ ਆਣਾ ਹੈ, ਨਾ ਸੰਜੇ ਖੜ੍ਹਾ ਨਜ਼ਰ ਆਣਾ ਹੈ, ਨਾ ਈਸ਼ਵਰਜੋਤ ਖੜ੍ਹਾ ਨਜ਼ਰ ਆਣਾ ਹੈ। ਜਿੰਨੇ ਮਰਜ਼ੀ ਸਾਡੇ ਮੁਕਾਬਲੇ 400 ਬੰਦਾ ਆਸ-ਪਾਸ ਖੜ੍ਹਾ ਹੋਵੇ, ਜਦੋਂ ਦੋਸਤ ਨਹੀਂ ਨਾ ਖੜ੍ਹੇ ਨਜ਼ਰ ਆਉਂਦੇ, ਤਾਂ ਦਿਲ ਘਟਦਾ ਆ, ਦਿਲ ਬਹਿੰਦਾ ਆ।
ਘਟੇਗਾ ਦਿਲ?
ਇਹ ਤਾਂ ਪੁੱਛਿਓ ਉਹਨਾਂ ਨੂੰ ਜਾ ਕੇ। ਪਿਆਰ ਤਾਂ ਜ਼ਰੂਰ ਕਿਸੇ ਨਾਲ ਨਿਭਾ ਆਇਆ ਉਹ, ਜਾਂ ਪਤਾ ਨਹੀਂ ਕੀ ਉਹਦੇ ਮਨ 'ਚ ਸੀਗਾ ਜਾਂ ਉਹਨੂੰ ਕੀ ਪ੍ਰਲੋਭਨ ਦਿੱਤੇ ਗਏ।
ਪਰ ਥੋੜ੍ਹੇ ਦਿਨ ਪਹਿਲਾਂ ਤਾਂ ਤੁਹਾਡੇ ਨਾਲ ਤਾਲੇ ਤੂਲੇ ਲਾਉਂਦੇ ਰਹੇ ਆ ਉਹ।
ਸਰ, ਅਸੀਂ ਤਾਂ ਵਰਕਰ ਆਦਮੀ ਆ, ਜਦੋਂ ਸਾਡੇ ਲੀਡਰ ਦਾ ਕੋਈ ਹੁਕਮ ਆਣਾ, ਅਸੀਂ ਖੜ੍ਹਨਾ ਹੀ ਹੈ। ਜਾਂ ਜੋ ਸਾਰੀ ਲੀਡਰਸ਼ਿਪ ਨੇ ਡਿਸਾਈਡ ਕਰਕੇ ਅੱਜ ਲੁਧਿਆਣੇ ਦੇ ਵਿੱਚ, ਲੁਧਿਆਣਾ ਹੀ ਨਹੀਂ, ਪੰਜਾਬ 'ਚ ਜੇ ਮੈਂ ਕਹਾਂ, ਤਾਂ ਕਿਤੇ ਆਪੋਜੀਸ਼ਨ ਦਾ ਸਪੇਸ ਖਾਲੀ ਰਹਿੰਦਾ ਸੀਗਾ। ਲੁਧਿਆਣੇ ਦੀ ਲੀਡਰਸ਼ਿਪ ਨੇ ਸਮਝਿਆ ਵੀ ਇੱਥੇ ਦੇ ਲੋਕਾਂ ਨੂੰ ਤਕਲੀਫ ਆ, ਉਹਨਾਂ ਦੇ ਕੰਮਕਾਰ ਨਹੀਂ ਹੋ ਰਹੇ, ਤੇ ਜਾ ਕੇ ਦਫ਼ਤਰਾਂ ਨਾਲ ਗੱਲ ਕਰੀਏ। ਦਫ਼ਤਰ ਇਹੋ ਜਿਹੇ ਅੱਜ ਇਨਸੈਂਸਿਟਿਵ ਐਟੀਟਿਊਡ ਨਾਲ ਆਫੀਸਰ ਬੈਠੇ ਹੈ ਬਈ ਉਹਨਾਂ ਨੂੰ ਪਤਾ ਹੈ ਵੀ ਕੋਈ ਆਵੇ ਕੋਈ ਜਾਵੇ, ਆਰਾਮ ਨਾਲ ਬੈਠੇ ਰਹੋ, ਕੁਝ ਡਿਲੀਵਰ ਨਾ ਕਰੋ। ਫਿਰ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਡਿਲੀਵਰ ਨਾ ਕਰਨਾ ਚਾਹਣ ਜਾਂ ਜਿੱਥੇ ਦੇ ਆਫੀਸਰ ਇਸ ਐਟੀਟਿਊਡ ਨਾਲ ਬੈਠੇ ਹੋਣ, ਤਾਂ ਉਹਨੂੰ ਸਿੰਬੋਲਿਕਲੀ ਤਾਲਾ ਲਾ ਦਿਓ। ਇੱਕ ਕਹਿਣਾ ਹੀ ਹੁੰਦਾ ਵੀ ਫਿਰ ਇਹਦੇ ਨਾਲੋਂ ਤਾਂ ਯਾਰ ਬੰਦ ਕਰ ਲੈ ਇਹਨੂੰ। ਉਹ ਸਿੰਬੋਲਿਕ ਤਾਲਾ ਸੀਗਾ। ਤਾਲੇ ਕਿਹਨੇ ਲਾਣੇ ਹੁੰਦੇ ਆ? ਖੜ੍ਹੇ ਹੀ ਰਹਿਣੇ ਹੁੰਦੇ ਆ। ਇੱਕ ਲੋਕਾਂ 'ਚ ਮੈਸੇਜ ਦੇਣ ਵਾਲੀ ਗੱਲ ਸੀਗੀ।
ਇੱਕ ਸਿਮਰਜੀਤ ਸਿੰਘ ਬੈਂਸ ਹੋਰਾਂ ਦੇ ਬਾਰੇ ਵੀ ਬੜੇ ਚਰਚੇ ਨੇ ਕਿ ਉਹ ਵੀ 2-3 ਦਿਨ ਦੇ ਵਿੱਚ ਕੋਈ ਵੱਡਾ ਇੱਕ ਅਪਡੇਟ ਦੇ ਰਹੇ ਨੇ, ਸ਼ਾਇਦ ਆਮ ਆਦਮੀ ਪਾਰਟੀ ਦੇ ਵੱਲ ਜਾ ਰਹੇ ਨੇ ਜਾਂ ਭਾਜਪਾ ਦੇ ਨਾਲ ਹੋ ਰਿਹਾ। ਉਹਦਾ ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਇਨਐਕਟਿਵ ਜਿਹੇ ਨਜ਼ਰ ਆ ਰਹੇ ਨੇ ਉਹ ਵੀ ਥੋੜ੍ਹੇ ਸਮੇਂ।
ਮੇਰੇ ਬੜੇ ਦੋਸਤ ਨੇ ਉਹ।
ਗੱਲ ਨਹੀਂ ਹੋਈ ਕਦੇ ਦੋਸਤ ਨਾਲ?
ਇਸ ਮਸਲੇ 'ਚ ਗੱਲ ਨਹੀਂ ਹੋਈ। ਤੇ ਹੁਣ ਕਿੱਧਰ ਜਾਣਾ ਚਾਹ ਰਿਹਾ ਇਹ ਉਹਨਾਂ ਦਾ ਆਪ ਦਾ ਪਰਸਨਲ ਹੋਏਗਾ, ਕਿਉਂਕਿ ਕਾਫੀ ਸਮੇਂ ਤੋਂ ਇਹ ਵੀ ਸੁਣਨ ਨੂੰ ਮਿਲਦਾ ਹੈ। ਪਰ ਅੱਜ ਦੀ ਤਾਰੀਖ 'ਚ ਜਿਹਦਾ ਸੁਣਨ ਨੂੰ ਨਹੀਂ ਮਿਲਦਾ ਸੀਗਾ, ਉਹ ਤੁਰ ਗਿਆ। ਤੇ ਹੁਣ ਉਹਨਾਂ ਦੇ ਵਾਸਤੇ ਕੀ ਕਮੈਂਟ ਕਰਾਂਗੇ? ਪਰ ਹਾਂ, ਜਿੱਥੇ ਵੀ ਉਹ ਰਹਿਣਗੇ, ਦੋਸਤ ਨੇ, ਦੋਸਤ ਦੀ ਤਾਂ ਹਮੇਸ਼ਾ ਸੌਖੀ ਮੰਗੀ ਦੀ ਹੈ।
ਵੈਸੇ ਰਾਜਨੀਤਿਕ ਪਾਰਟੀਆਂ ਨੂੰ ਹੁਣ ਥੋੜ੍ਹੇ ਜਿਹੇ ਉਹ ਸੀਕਰੇਟ ਏਜੰਟ ਵੀ ਸ਼ਾਮਲ ਕਰਨੇ ਪੈਣੇ ਨੇ ਵਿੱਚ, ਜਿਹੜਾ ਭਾਂਪਦਾ ਰਵੇ ਬੰਦਾ ਕੀ ਕਰ ਕੀ ਰਿਹਾ ਵਾ।
ਸਰ, ਆਪਾਂ ਤਾਂ ਸਿੱਧੇ ਪੱਧਰੇ ਬੰਦੇ ਆ, ਸੀਕਰੇਟ ਏਜੰਟ ਵੀ ਨਹੀਂ ਆ। ਜੋ ਹਾਂ ਮੂੰਹ ਤੇ ਹਾਂ, ਨਹੀਂ ਹਾਂ ਤੇ ਨਹੀਂ ਹਾਂ। ਜੇ ਕੋਈ ਮੇਰੇ ਤੋਂ ਨਾਰਾਜ਼ ਹੈ ਤਾਂ ਭਾਈ ਉਹਦੇ 'ਚ ਮੇਰਾ ਕਸੂਰ ਨਹੀਂ, ਕੁਛ ਨਾ ਕੁਛ ਗਲਤ ਹੋਣਾ ਵਿੱਚ, ਤਾਂ ਹੀ ਨਾਰਾਜ਼ਗੀ ਹੈ। ਤੇ ਜੇ ਠੀਕ ਹੈ ਕੋਈ ਬੰਦਾ ਤਾਂ ਮੈਂ ਆਪ ਜਾ ਕੇ ਕਹਿਣਾ, ਯਾਰ ਮੇਰੇ ਤੋਂ ਗਲਤੀ ਹੋ ਗਈ ਯਾਰ, ਤੂੰ ਨਾਰਾਜ਼ ਨਾ ਹੋ। ਇਹ ਕੋਈ ਹਰਜ ਨਹੀਂ ਹੈ ਸਾਹਿਬ, ਰਿਸ਼ਤੇ ਹੈ।
ਮੈਨੂੰ ਅੱਜ ਗਗਨ 'ਚ ਕੋਈ ਕਮਜ਼ੋਰੀ ਲੱਗੇ, ਮੈਂ ਕਹਿ ਦਿੰਦਾ, ਤੂੰ ਉਸ ਗੱਲ ਤੋਂ ਨਾਰਾਜ਼ ਹੋ ਜਾਏ ਤਾਂ ਮੈਂ ਮਨਾਉਂਗਾ ਇੱਕ ਵਾਰੀ ਜਾ ਕੇ, ਯਾਰ ਗਗਨ, ਇਹਦੇ 'ਚ ਨਾਰਾਜ਼ ਹੋਣ
ਪਰ ਇਹ ਵੀ ਕਹਿੰਦੇ ਨਾ ਕਿ ਜੇ ਆਸ਼ੂ ਜੀ ਨੂੰ ਕੋਈ ਗੱਲ ਕਹਿ ਦੋ, ਉਹ ਗੁੱਸਾ ਕਰ ਜਾਂਦੇ ਆ।
ਗੁੱਸਾ ਨਹੀਂ, ਮੈਂ ਟੋਕ ਦੇਣਾ। ਇਹ ਟੋਕਣਾ ਔਰ ਗੁੱਸੇ ਨੂੰ ਫਰਕ ਸਮਝਦੇ ਹੋ? ਹਰ ਬੰਦਾ ਅੱਜ ਸਮਝਣ ਲੱਗ ਗਿਆ ਵੀ ਸਾਨੂੰ ਕੋਈ ਟੋਕੇ ਹੀ ਨਾ। ਦੇਖੋ ਗਗਨ ਜੀ, ਅੱਗੇ ਕੋਈ ਟਾਈਮ ਹੁੰਦਾ ਸੀਗਾ, ਸਕੂਲ 'ਚ ਜੇ ਸਾਨੂੰ ਸਾਡੇ ਟੀਚਰ ਕੁਝ ਕਹਿ ਦਿੰਦੇ ਸੀ ਤਾਂ ਅਸੀਂ ਘਰੇ ਡਰਦੇ ਸੀ ਵੀ ਘਰੇ ਪਤਾ ਲੱਗ ਗਿਆ ਤੇ ਕੁੱਟ ਪਊਗੀ। ਤੇ ਅੱਜ ਉਲਟਾ ਕੰਮ ਆ, ਜੇ ਟੀਚਰ ਬੱਚੇ ਨੂੰ ਕੁਝ ਕਹਿ ਦਿੰਦਾ ਤੇ ਮਾਪੇ ਲੜਨ ਚਲੇ ਜਾਂਦੇ ਆ।
ਹੂੰ ਹੂੰ
ਫਰਕ ਇਹ ਆ, ਬੰਦਿਆਂ ਦੀ ਸੋਚ ਬਦਲ ਗਈ। ਅੱਗੇ ਕੋਈ ਬਜ਼ੁਰਗ ਮਹੱਲੇ ਚੋਂ ਨਿਕਲਦਾ ਸੀ, ਅਸੀਂ ਡਰੀਦਾ ਸੀਗਾ ਵੀ ਇਹ ਇੱਥੇ ਖੜੇ ਖਲੋਤੇ ਕੰਨ ਪੱਟ ਦੂ। ਅੱਜ ਫੈਸ਼ਨ ਹੋ ਗਿਆ ਉਸੇ ਬਜ਼ੁਰਗ ਦੀ ਬੇਇੱਜ਼ਤੀ ਕਰਨਾ। ਹੁਣ ਇਹਦੇ 'ਚ ਆਪਣਾ ਕੀ ਕਸੂਰ ਹੈ? ਇਹ ਟੋਕਣਾ ਬਣਦਾ ਸੀ ਸੁਸਾਇਟੀ ਨੂੰ ਠੀਕ ਰੱਖਣ ਲਈ, ਹਰ ਬਜ਼ੁਰਗ ਦਾ, ਹਰ ਮੌਤਬਰ ਦਾ ਕੰਮ। ਗਲਤ ਨੂੰ ਗਲਤ ਕਹਿਣਾ ਬਣਦਾ ਸੀ। ਅੱਜ ਇਹ ਹੈ ਵੀ ਆਪਾਂ ਕੀ ਲੈਣਾ, ਆਪਾਂ ਕਿਉਂ ਮਾੜੇ ਪੈਣਾ? ਮਾੜੇ ਨਾ ਪੈਣ ਨਾਲ ਨੁਕਸਾਨ ਕਿਹਦਾ? ਸੁਸਾਇਟੀ ਦਾ। ਗਲਤ ਬੰਦਿਆਂ ਨੂੰ ਸ਼ਹਿ ਮਿਲਦੀ।
ਚਲੋ, ਇੱਕ ਆਖਰੀ ਸਵਾਲ ਆ, 13 ਦੀਆਂ 13 ਸੀਟਾਂ ਤੇ ਪੂਰਾ ਜ਼ੋਰ ਲੱਗੇਗਾ ਕਾਂਗਰਸ ਦਾ, ਔਰ ਖਾਸ ਤੌਰ ਤੇ ਲੁਧਿਆਣਾ ਸੀਟ ਤੇ ਤੁਸੀਂ ਐਤਕੀ ਕਿਹਾ ਕਿ ਜੇ ਰਵਨੀਤ ਸਿੰਘ ਬਿੱਟੂ ਇੱਥੋਂ ਆ ਜਾਣ ਤਾਂ?
ਮੈਂ ਕਿਹਾ ਛੱਡ ਕੇ ਇੱਥੇ ਬੈਠਾਂਗੇ, ਸਾਰਾ ਕੁਝ ਇੱਥੇ ਹੀ ਲੜਾਂਗੇ।
ਠੋਕ ਕੇ ਜ਼ੋਰ ਲਾਉਂਗੇ?
ਪੂਰਾ।
ਤਾਂ ਬਿਲਕੁਲ ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਖਾਸ ਤੌਰ ਤੇ ਜਿਹੜਾ ਇੱਕ ਸਿਨੈਰੀਓ ਬਣਿਆ ਪੰਜਾਬ ਦੀ ਸਿਆਸਤ ਦੇ ਵਿੱਚ, ਰਵਨੀਤ ਸਿੰਘ ਬਿੱਟੂ ਗਏ ਨੇ ਔਰ ਨਾਲ ਦੀ ਨਾਲ ਜਿਹੜਾ ਅਕਾਲੀ ਭਾਜਪਾ ਹੋਰਾਂ ਦਾ ਜਿਹੜਾ ਅਲਾਇੰਸ ਨਹੀਂ ਹੋਇਆ, ਤਾਂ ਵੱਖ-ਵੱਖ ਤਰ੍ਹਾਂ ਦੇ ਪੱਖਾਂ ਦੇ ਉੱਤੇ ਗੱਲਬਾਤ ਕੀਤੀ ਹੈ। ਆਸ਼ੂ ਜੀ, ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਔਰ ਇਸ ਪੂਰੇ ਮੁੱਦੇ ਦੇ ਉੱਤੇ ਆਪਣਾ ਪੱਖ ਰੱਖਣ ਦੇ ਲਈ। ਧੰਨਵਾਦ।